ਫੱਕਰ ਨਾਰਾਜ਼ ਹੋ ਗਏ, ਤੂੰ ਤਬਾਹ ਹੋ ਜਾਏਗਾ, ਤੇਰਾ ਫਾਈਨੈਂਸ਼ੀਅਲ ਲਾਸ ਹੋ ਜਾਊਗਾ, ਤੂੰ ਬਰਬਾਦ ਹੋ ਜਾਏਗਾ, ਤੂੰ ਕੱਖਾਂ 'ਚ ਰੁੱਲ ਜਾਏਗਾ, ਤੂੰ ਦੇਖੀਂ ਤੇਰੇ ਨਾਲ ਹੁੰਦਾ ਕੀ।
ਤੁਸੀਂ ਇਹ ਦੱਸੋ ਵੀ ਜਿਹੜੇ ਬੰਦੇ ਤੁਸੀਂ ਡਰਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਤੁਸੀਂ ਆਪਣਾ ਕੱਦ ਜਾਂ ਆਪਣਾ ਦਾਇਰਾ ਗੁਰੂ ਗੋਬਿੰਦ ਸਿੰਘ ਦੇ ਉੱਪਰ ਸਮਝਦੇ ਹੋ? ਪ੍ਰੈਜ਼ੈਂਟ
ਕਹਿੰਦੇ ਵੀ ਉਹ ਵੀ ਫੱਕਰ ਨੇ, ਫੱਕਰਾਂ ਦੇ ਦਰ ਤੋਂ ਜੋ ਮੰਗੋ ਮਿਲ ਜਾਂਦਾ, ਜੇ ਫੱਕਰਾਂ ਬਾਰੇ ਮਾੜਾ ਬੋਲੋਗੇ ਤਾਂ ਤੁਹਾਨੂੰ ਕੋਹੜ ਹੋ ਜਾਊਗਾ।
ਐਵੇਂ ਬਿਨਾਂ ਕਾਰਨ ਤੋਂ ਕਿਸੇ ਨੂੰ ਰਿਪਰੈਜ਼ੈਂਟ ਕਰਦੇ ਸਾਡੇ ਉੱਤੇ ਬਿਠਾ ਦੇਣਾ, ਮੈਂ ਸਮਝਦਾ ਕਿ ਇਹ ਸਾਡੀ ਮਾਨਸਿਕਤਾ ਦੇ ਉੱਤੇ ਮਤਲਬ ਇੱਕ ਤਰ੍ਹਾਂ ਦਾ ਪ੍ਰਭਾਵ ਪਾਇਆ ਜਾ ਰਿਹਾ।
ਜਿਵੇਂ ਇਹ ਕਿਹਾ ਜਾਂਦਾ ਵੀ ਇਹ ਗੁਲਾਮ ਫਲਾਨਾ ਜੀ ਨੇ, ਗੁਲਾਮ ਉਹ ਨੇ, ਜਾਂ ਇਹ ਕਈਆਂ ਨੂੰ ਤਾਂ ਬਾਪੂ ਤੇ ਪਿਓ ਵੀ ਕਿਹਾ ਜਾਂਦਾ ਹੈ, ਤਾਂ ਸਿੱਖ ਦਾ ਪਿਓ ਕੌਣ ਹੈ?
ਹੂੰ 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 ਉਹ ਕੋਈ ਹੋਰ ਹੈ ਗੁਰੂ ਗੋਬਿੰਦ ਸਿੰਘ ਤੋਂ ਬਿਨਾਂ?
ਹੂੰ
ਤੇ ਇਹ ਗੱਲ ਕਲੀਅਰ ਹੈ ਕਿ ਉਹ ਗੁਰੂ ਗੋਬਿੰਦ ਸਿੰਘ ਦੇ ਜਾਂ ਉਹ ਸਿੱਖ ਗੁਰੂ ਗੋਬਿੰਦ ਸਿੰਘ ਦੇ ਸਿੰਘ ਨਹੀਂ ਹੋ ਸਕਦੇ। ਉਹਨਾਂ ਦਾ ਬਾਪੂ ਕੋਈ ਹੋਰ ਹੋ ਸਕਦਾ, ਉਹਨਾਂ ਦੇ ਬੱਚੇ ਹੋ ਸਕਦੇ ਆ, ਸਾਡੇ ਨਹੀਂ ਹੋ ਸਕਦੇ।
ਹੂੰ ਜਿਵੇਂ ਕਹਿੰਦੇ ਵੀ ਅਸੀਂ ਤਾਂ ਫੱਕਰਾਂ ਦੇ ਗੁਲਾਮ ਆ, ਵੀ ਸਿੱਖੀ ਦਾ ਕਨਸੈਪਟ ਕੀ ਹੈ? ਸਿੱਖੀ ਕਿਸੇ ਦੀ, ਸਿੱਖ ਕਿਸੇ ਦਾ ਗੁਲਾਮ ਹੈ?
ਸਾਡਾ ਤਾਂ ਸਪਸ਼ਟ ਹੀ ਹੈ, ਅਸੀਂ ਗੁਰੂ ਗੋਬਿੰਦ ਸਿੰਘ ਤੋਂ ਬਿਨਾਂ ਕਿਸੇ ਨੂੰ ਪਿਓ ਕਹਿ ਹੀ ਨਹੀਂ ਸਕਦੇ। ਜਦੋਂ ਸਾਨੂੰ ਪੰਜ ਪਿਆਰੇ ਅੰਮ੍ਰਿਤ ਛਕਾਉਂਦੇ ਆ, ਉਦੋਂ ਸਪਸ਼ਟ ਹੋ ਜਾਂਦਾ।
ਬਾਪੂ ਜੀ ਆਪਦੇ ਜਿਹੜਾ ਨਵਾਂ ਬਾਪੂ ਕਹਿੰਦੇ ਉਹਨਾਂ ਦੇ ਜਾਣਾ ਸ਼ੁਰੂ ਕੀਤਾ, ਸਾਨੂੰ ਤਾਂ ਭਾਗ ਲੱਗ ਗਏ, ਸਾਡੇ ਤਾਂ ਕਾਰਾਂ ਖੜੀਆਂ, ਸਾਡੇ ਬਿਜ਼ਨਸ ਚੱਲ ਪਏ, ਔਲਾਦ ਨਹੀਂ ਸੀ, ਉਦੋਂ ਬਾਅਦ ਔਲਾਦ ਹੋ ਗਈ, ਅਸੀਂ ਰਾਈਜ਼ ਕਰ ਗਏ। ਕਹਿੰਦੇ ਤੁਹਾਨੂੰ ਕੀ ਪਤਾ ਇਹਨਾਂ ਗੱਲਾਂ ਦਾ।
ਗੁਰਦਾਸ ਮਾਨ ਜਾਂ ਹੋਰ ਜਿੰਨੇ ਵੀ ਸਾਡੇ ਅੱਜ ਦੇ ਸੱਭਿਆਚਾਰਕ ਬੁਲਾਰੇ ਨੇ, ਉਹਨਾਂ ਨੂੰ ਫੋਲੋ ਕਰਨ ਕਰਕੇ ਉਹ ਉਹਨਾਂ ਨੂੰ ਰਿਪਰੈਜ਼ੈਂਟ ਕਰੀ ਜਾਂਦੇ ਆ। ਤੋਂ ਰਿਪਰੈਜ਼ੈਂਟ ਕਰਨ ਕਰਕੇ ਸਾਰੇ ਕਹਿੰਦੇ ਆ ਕਿ ਇਹ ਸਾਡੇ ਬਾਪੂ ਨੇ ਜੀ, ਇਹ ਸਾਡਾ ਇੱਦਾਂ ਇੱਦਾਂ ਰਿਸ਼ਤੇ ਜੋੜੀ ਜਾਂਦੇ ਆ। ਬ੍ਰਤ ਗੋਰ ਮੜੀ ਮਟ ਭੂਲ ਨਾ ਮੰਨੈ, ਭੁੱਲ ਕੇ ਵੀ ਨਹੀਂ ਮੰਨਣਾ। ਕੋਈ ਸਿਗਰਟਾਂ ਪੀ ਰਿਹਾ, ਕੋਈ ਕਿਸ ਤਰ੍ਹਾਂ ਦਾ, ਦੇਖੋ ਇੱਕ ਤਰ੍ਹਾਂ ਦੀ ਸਾਨੂੰ ਤਾਂ ਮਹਾਰਾਜ ਨੇ ਸਪਸ਼ਟ ਹੀ ਕਿਹਾ ਵੀ ਅਸੀਂ ਇਸ ਤਰ੍ਹਾਂ ਦਾ ਕੋਈ ਵਰਤਣਾ ਹੀ ਨਹੀਂ।
ਜਸਬੀਰ ਜੱਸੀ ਨਾਲ ਇੱਕ ਇੰਟਰਵਿਊ ਕਰਦੇ ਹਾਂ ਅਸੀਂ, ਜਿਹਦੇ 'ਚ ਉਹ ਆਪਣਾ ਓਪੀਨੀਅਨ ਦਿੰਦੇ ਨੇ ਔਰ ਉਹ ਸਵਾਲ ਕਰਦੇ ਨੇ ਕਿ ਮੁਰਾਦ ਸ਼ਾਹ ਦਾ ਕੀ ਕੰਟਰੀਬਿਊਸ਼ਨ ਹੈ। ਇਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਇੰਟਰਵਿਊਆਂ ਦਾ ਸਿਲਸਿਲਾ ਜਾਰੀ ਹੁੰਦਾ ਹੈ, ਜਿੱਥੇ ਦੋਨੋਂ ਧਿਰਾਂ ਜਿਹੜੀਆਂ ਨੇ ਆਪਣੇ ਵਿਚਾਰਾਂ ਦੇ ਨਾਲ ਆਪਣੀ ਗੱਲ ਰੱਖਦੀਆਂ ਨੇ। ਪਰ ਸਿੱਖ ਫਿਲਾਸਫੀ ਤੇ ਸਿੱਖੀ ਦੇ ਸੰਦਰਭ ਤੋਂ ਇਹ ਗੱਲ ਕਿੱਥੇ ਖੜਦੀ ਹੈ ਕਿ ਕੋਈ ਸਿੱਖ ਕਿਤੇ ਹੋਰ ਜਾਵੇ, ਉਹਦੀ ਕਿਤੇ ਹੋਰ ਆਸਥਾ ਹੋਵੇ, ਕਿਤੇ ਉਹ ਸੀਸ ਨਵਾਵੇ ਜਾਂ ਕਿਸੇ ਹੋਰ ਨੂੰ ਆਪਦਾ ਪਿਓ ਕਵੇ, ਇਹ ਸਿੱਖ ਧਰਮ ਦੇ ਸਿਧਾਂਤ 'ਚ ਕਿੱਥੇ ਗੱਲ ਖੜਦੀ ਹੈ? ਇਹਦੇ ਬਾਰੇ ਅੱਜ ਸਿੱਖ ਵਿਦਵਾਨ, ਸਿੱਖ ਸਕਾਲਰ, ਦਸਮ ਗ੍ਰੰਥ ਦੇ ਉੱਤੇ PhD ਕਰ ਰਹੇ ਭਾਈ ਪ੍ਰਭਜੀਤ ਸਿੰਘ ਹੋਣਾ ਦੇ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੱਕੜ ਸਾਹਿਬ,
ਪਹਿਲਾ ਸਵਾਲ ਮੇਰਾ ਇਸ ਤੋਂ ਥੋੜਾ ਜਿਹਾ ਹਟ ਕੇ ਹੈ ਕਿ ਸਿੱਖ ਦਾ ਨਿਆਰਾ ਹੋਣਾ, ਇਹਦਾ ਮਤਲਬ ਕੀ ਹੈ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ, ਤੁਹਾਡੀ ਸਾਰੀ ਟੀਮ ਦਾ ਤੇ ਤੁਹਾਡੇ ਸਾਰੇ ਸਰੋਤਿਆਂ ਦਾ ਹਾਰਦਿਕ ਧੰਨਵਾਦ ਕਰਦਾ ਕਿ ਜਿਹੜੇ ਇੱਕ ਸੁਚੱਜੇ ਕਾਰਜ ਨੂੰ ਅੱਗੇ ਵਧਾਉਣ ਲਈ ਤੁਹਾਡਾ ਸਾਥ ਦਿੰਦੇ ਆ। ਉਸ ਤੋਂ ਬਾਅਦ ਦੂਜਾ ਜਿਹੜਾ ਤੁਸੀਂ ਸਵਾਲ ਕੀਤਾ ਕਿ ਸਿੱਖ ਦਾ ਨਿਆਰਾ ਹੋਣਾ, ਕਿ ਉਹਦੇ ਮਿਆਰ ਕੀ ਨੇ। ਜਦੋਂ ਵੀ ਆਪਾਂ ਸਿੱਖ ਹਿਸਟਰੀ ਨੂੰ ਜਾਂ ਹੋਰ ਸਨਾਤਨ ਹਿਸਟਰੀ ਨੂੰ ਆਪਾਂ ਪੜ੍ਹਦੇ ਹਾਂ ਜਾਂ ਵਾਚਦੇ ਹਾਂ, ਉਹਦੇ ਵਿੱਚ ਸਾਨੂੰ ਗੁਰੂ ਨਾਨਕ ਸਾਹਿਬ ਜੀ ਤੋਂ ਜਦੋਂ ਵੀ ਆਪਾਂ ਸਿਧਾਂਤ ਨੂੰ ਪੜ੍ਹਦੇ ਹਾਂ, ਉਹਦੇ ਵਿੱਚ ਸਾਨੂੰ ਇਹੀ ਵੇਖਣ ਨੂੰ ਮਿਲਦਾ ਕਿ ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਇੱਕ ਪਿਓਰਿਟੀ ਦੇ ਵਿੱਚ ਨਾਲ ਜੋੜਿਆ, ਪੂਰਨਤਾ ਦੇ ਨਾਲ ਜਾਂ ਸ਼ੁੱਧਤਾ ਦੇ ਨਾਲ ਜਾਂ ਸਪਸ਼ਟਤਾ ਦੇ ਨਾਲ ਜੋੜਿਆ।
ਹੂੰ
ਜਦੋਂ ਤੁਸੀਂ ਕਿਸੇ ਚੀਜ਼ ਨੂੰ ਓਹਲੇ ਵਿੱਚ ਰੱਖ ਕੇ ਕਰਦੇ ਹੋ ਜਾਂ ਉਹਨੂੰ ਇੱਕ ਕੇਵਲ ਰੂਪਰੇਖਾ ਬਣਾ ਕੇ ਚੱਲਦੇ ਹੋ, ਨਾ ਕਿ ਉਹਦੇ ਉੱਤੇ ਅਮਲ ਕਰਦੇ ਹੋ, ਤਾਂ ਉਦੋਂ ਕਿਤੇ ਨਾ ਕਿਤੇ ਉਹਦੇ ਵਿੱਚ ਊਣਤਾਈਆਂ ਆਉਣੀਆਂ ਸੁਭਾਵਿਕ ਹੋ ਜਾਂਦੀਆਂ। ਜਦੋਂ ਆਪਾਂ ਕਿਸੇ ਨੂੰ ਸਿੰਬੋਲਿਕ ਵਰਤਦੇ ਹਾਂ ਨਾ ਕਿਸੇ ਚੀਜ਼ ਨੂੰ, ਤਾਂ ਉਹਦੇ ਵਿੱਚ ਊਣਤਾਈਆਂ ਆ ਜਾਂਦੀਆਂ।
ਹੂੰ
ਸੋ ਇਸੇ ਤਰ੍ਹਾਂ ਇਹ ਊਣਤਾਈਆਂ ਸਾਰੇ ਸਨਾਤਨ ਮਤ ਦੇ ਵਿੱਚ ਵੀ ਤੇ ਇਸਲਾਮ ਮਤ ਦੇ ਵਿੱਚ ਵੀ ਇਹ ਪੁਰਾਣੇ ਧਰਮ ਸੀ, ਇਹਨਾਂ ਵਿੱਚ ਰਹੀਆਂ। ਤੇ ਗੁਰੂ ਗਰੀਬ ਨਵਾਜ ਗੁਰੂ ਨਾਨਕ ਸਾਹਿਬ ਜੀ ਦੇ ਆਉਣ ਦਾ ਤਾਂ ਮਤਲਬ ਵੀ ਜਦੋਂ ਤੁਸੀਂ ਭਾਈ ਗੁਰਦਾਸ ਜੀ ਨੂੰ ਪੜ੍ਹਦੇ ਹੋ ਤਾਂ ਭਾਈ ਗੁਰਦਾਸ ਤਾਂ ਸਾਫ਼ ਲਿਖਦੇ ਆ ਕਿ ਕਲ ਤਾਰਨ ਗੁਰੂ ਨਾਨਕ ਆਇਆ, ਕਲਯੁਗ ਦੇ ਵਿੱਚ ਮਿਟਿਆ ਅੰਧੇਰਾ, ਠੀਕ ਹੈ ਨਾ, ਜਿਹੜਾ ਹਨੇਰਾ ਸੀ ਇਹ ਅੰਧਕਾਰ ਦਾ ਹਨੇਰਾ ਸੀ, ਇਸ ਹਨੇਰੇ ਨੂੰ ਮਿਟਾਉਣ ਵਾਸਤੇ ਗੁਰੂ ਨਾਨਕ ਸਾਹਿਬ ਆਏ।
ਹੂੰ
ਉਹ ਕੋਈ ਧੁੰਦ ਦਾ ਹਨੇਰਾ ਨਹੀਂ ਸੀ, ਮਿਟੀ ਧੁੰਦ ਜਗ ਚਾਨਣ ਹੋਆ, ਸਤਿਗੁਰੂ ਨਾਨਕ ਪ੍ਰਗਟਿਆ। ਗੁਰੂ ਨਾਨਕ ਸਾਹਿਬ ਦੇ ਆਉਣ ਦਾ ਮੰਤਵ ਹੀ ਇਹ ਸੀ ਕਿ ਇਹ ਜਿਹੜੇ ਪਖੰਡ ਨੇ, ਜਿਹੜੇ ਸਿੰਬੋਲਿਕ ਸਾਡੇ ਵਿੱਚ ਵਰਤੇ ਜਾ ਰਹੇ ਨੇ, ਇਹਨਾਂ ਦੀ ਜਿਹੜੀ ਅਸਲੀ ਅੰਦਰੂਨੀ ਭਾਵ ਹੈ ਉਹਦੇ ਨਾਲ ਸਿੱਖਾਂ ਨੂੰ ਜੋੜਨਾ। ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਜੋੜਿਆ। ਤੇ ਉਹਦੇ ਵਿੱਚ ਭਾਵੇਂ ਜਨੇਊ ਪਹਿਨਣਾ ਹੋਵੇ, ਭਾਵੇਂ ਤੀਰਥਾਂ ਤੇ ਇਸ਼ਨਾਨ ਕਰਨੇ ਹੋਣ, ਤੇ ਭਾਵੇਂ ਕਿਸੇ ਨੂੰ ਪੱਥਰ ਨੂੰ ਪੂਜਣਾ ਹੋਵੇ, ਜਿੱਥੇ ਜਿੱਥੇ ਵੀ ਗੁਰੂ ਨਾਨਕ ਸਾਹਿਬ ਜੀ ਨੇ ਇਹ ਦੇਖਿਆ, ਉਹਦੇ ਵਿੱਚ ਮਹਿਸੂਸ ਕੀਤਾ ਕਿ ਇਹਦੇ ਵਿੱਚ ਇੱਕ ਊਣਤਾਈ ਹੈ, ਇਹਦੇ ਵਿੱਚੋਂ ਇੱਕ ਸਪਸ਼ਟਤਾ ਨਹੀਂ ਪੈਦਾ ਹੋ ਰਹੀ, ਇਹਦੇ ਵਿੱਚੋਂ ਇੱਕ ਖਾਲਸ ਪੈਦਾ ਨਹੀਂ ਹੋ ਰਿਹਾ, ਤੇ ਗੁਰੂ ਨਾਨਕ ਸਾਹਿਬ ਜੀ ਨੇ ਉਸ ਨੂੰ ਉਹਦੇ ਤੋਂ ਹਟਾ ਕੇ ਇੱਕ ਨਵਾਂ ਪੰਥ ਪੈਦਾ ਕੀਤਾ।
ਹੂੰ
ਨਾ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਉਹਨਾਂ ਨੇ ਇੱਕ ਵੱਖਰਾ ਪੰਥ ਚਲਾਇਆ, ਜਿਸ ਕਰਕੇ ਸਾਨੂੰ ਨਿਆਰਾ ਮਨਾਇਆ ਗਿਆ, ਸਾਨੂੰ ਨਿਆਰਾ ਵੱਖਰਾ ਗਿਆ। ਸਾਡੇ ਸਾਰੇ ਹੀ ਸਿਧਾਂਤ ਜਿਹੜੇ ਆ ਸਾਨੂੰ ਗੁਰੂ ਸਾਹਿਬ ਨੇ ਵੱਖਰੇ ਦਿੱਤੇ ਆ।
ਹੂੰ
ਹਾਲਾਂਕਿ ਜਿਹੜਾ ਸਿੱਖ ਦਾ ਨਿਆਰਾ,
ਤੁਸੀਂ ਕਹਿ ਰਹੇ ਹੋ ਕਿ ਨਿਆਰਾਪਣ ਪਹਿਲੀ ਪਾਤਸ਼ਾਹੀ ਨੇ ਦਿੱਤਾ। ਅਸੀਂ ਅਕਸਰ ਇਹ ਚਰਚਾ ਕਰਦੇ ਹਾਂ ਕਿ ਜਦੋਂ ਦਸਮ ਪਿਤਾ ਸਿੱਖ ਤੋਂ ਸਿੰਘ ਸਜਾਉਂਦੇ ਆ ਤਾਂ ਅਸੀਂ ਨਿਆਰੇ ਉਦੋਂ ਬਣਦੇ ਹਾਂ। ਤੁਸੀਂ ਕਹਿ ਰਹੇ ਹੋ ਕਿ ਪਹਿਲੀ ਪਾਤਸ਼ਾਹੀ ਨੇ ਜਿਹੜੇ ਸਿਧਾਂਤ ਦਿੱਤੇ ਉਹ ਤੁਹਾਨੂੰ ਸਮਾਜ 'ਚ ਨਿਆਰੇ ਬਣਾ ਜਾਂਦੇ।
ਦੇਖੋ ਗੁਰੂ ਨਾਨਕ ਸਾਹਿਬ ਜੀ ਨੇ ਜਿਹੜਾ ਮੱਕੜ ਸਾਹਿਬ ਸਿਧਾਂਤ ਦਿੱਤਾ ਹੈ ਨਾ, ਉਹ ਨਿਆਰੇਪਨ ਦਾ ਸਿਧਾਂਤ ਸੀ, ਉਹਦੇ ਵਿੱਚ ਵਿਸਥਾਰ ਹੋਇਆ। ਗੁਰੂ ਨਾਨਕ ਸਾਹਿਬ ਜੀ ਨੇ ਜਿਹੜਾ ਸਿਧਾਂਤ ਦਿੱਤਾ ਹੈ ਨਾ, ਉਹ ਗੁਰੂ ਨਾਨਕ ਸਾਹਿਬ ਜੀ ਦੇ ਸਿਧਾਂਤ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲਿਆ ਕੇ ਵਿਸਥਾਰ ਕੀਤਾ।
ਹੂੰ
ਉਹਦਾ ਕਾਰਨ ਸੀ ਉਹ ਜਿਹੜਾ ਕਾਰਨ ਇਹ ਸੀ, ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਸ਼ਹੀਦ ਹੋਏ ਆ ਤਾਂ ਸਿੰਘਾਂ ਨੂੰ, ਮਹਾਰਾਜ ਨੂੰ ਸਿੱਖਾਂ ਨੇ ਆ ਕੇ ਕਿਹਾ ਕਿ ਮਹਾਰਾਜ ਉੱਥੇ ਤਾਂ ਛਾਂ ਛਾ ਗਈ ਸੀ ਵੀ ਕੋਈ ਵੀ ਬੋਲ ਨਾ ਸਕਿਆ। ਮਹਾਰਾਜ ਨੇ ਕਿਹਾ ਕੋਈ ਸਿੱਖ ਹੈ ਨਹੀਂ ਸੀ ਬੋਲਣ ਵਾਲਾ ਜਿਹੜਾ ਗੁਰੂ ਦੇ, ਆਪਣੇ ਗੁਰੂ ਦੀ ਸ਼ਹੀਦੀ ਦੇ ਉੱਤੇ ਕੋਈ ਹਾਅ ਦਾ ਨਾਅਰਾ ਮਾਰਦਾ। ਕਹਿਣ ਲੱਗੇ ਮਹਾਰਾਜ ਪਤਾ ਹੀ ਨਹੀਂ ਸੀ ਵੀ ਕੌਣ ਇੱਥੇ ਸਿੱਖ ਆ ਤੇ ਕੌਣ ਦੂਸਰਾ। ਫਿਰ ਮਹਾਰਾਜ ਨੇ ਕਿਹਾ ਸੀ ਵੀ ਮੈਂ ਇਹੋ ਜਿਹਾ ਪੰਥ ਸਜਾਊਂਗਾ ਜਿਹੜਾ ਲੱਖਾਂ ਕਰੋੜਾਂ ਦੇ ਵਿੱਚੋਂ ਵੀ ਵੱਖਰਾ ਦਿਖੇਗਾ। ਗੁਰੂ ਸਾਹਿਬ ਨੇ ਸਾਨੂੰ ਆਇਡੈਂਟੀਟੀ ਦਿੱਤੀ ਹੈ, ਇੱਕ ਬਾਣਾ ਦਿੱਤਾ, ਬਾਣੀ ਦਿੱਤੀ ਹੈ, ਜਦ ਕਿ ਸਿਧਾਂਤ ਤਾਂ ਗੁਰੂ ਨਾਨਕ ਸਾਹਿਬ ਦਾ ਹੀ ਚੱਲਦਾ ਆ ਰਿਹਾ ਨਾ, ਉਹ ਤਾਂ ਨਹੀਂ ਨਾ ਬਦਲਿਆ। ਗੁਰੂ ਨਾਨਕ ਸਾਹਿਬ ਦੇ ਸਿਧਾਂਤ ਦੇ ਵਿੱਚ ਵਿਸਥਾਰ ਹੋਇਆ, ਹੋਰ ਪ੍ਰਸਾਰ ਹੋਇਆ, ਉਹ ਚੀਜ਼ ਹੈ ਤਾਂ ਗੁਰੂ ਨਾਨਕ ਸਾਹਿਬ ਦਾ ਹੀ ਸਿਧਾਂਤ ਹੈ ਨਾ। ਏਕ ਜੋਤ, ਸਾਰੀ ਜੋਤ ਜਿਹੜੀ ਹੈ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਜੋਤ ਇੱਕੋ ਹੀ ਚੱਲ ਰਹੀ ਆਈ ਹੈ। ਜੋਤ ਉਹ ਜੁਗਤ ਸਾਏ ਸੰਪੂਰਨ, ਬਿਲਕੁਲ
ਸੰਪੂਰਨ ਹੈ ਜੋ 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 ਕਨਸੈਪਟ ਸਾਨੂੰ ਦੇਤਾ ਉਹ ਸੰਪੂਰਨ ਹੈ।
ਬਿਲਕੁਲ ਸੰਪੂਰਨ ਹੈ। ਕਿਸੇ ਤਰੀਕੇ ਦਾ ਵੀ ਤੁਸੀਂ ਸਿੱਖ ਸਿਧਾਂਤ ਨੂੰ ਕਿਸੇ ਵੀ ਟੌਪਿਕ ਤੋਂ ਦੇਖ ਲਓ, ਕਿਸੇ ਵੀ ਟੌਪਿਕ ਤੋਂ, ਗੁਰ ਸਿਧਾਂਤਾਂ ਤੋਂ ਦੇਖ ਲਓ, ਸਾਡੀ ਮਰਯਾਦਾ ਤੋਂ ਦੇਖ ਲਓ, ਸਾਡੇ ਬਾਣੇ ਤੋਂ ਦੇਖ ਲਓ, ਸਾਡੇ ਗੁਰੂ ਘਰ ਦੀ ਮਰਯਾਦਾ ਤੋਂ, ਸਾਡੀ ਬਾਣੀ ਤੋਂ ਦੇਖ ਲਓ, ਕਿਸੇ ਵੀ ਸਿਧਾਂਤ ਦੇ ਵਿੱਚ ਤੁਸੀਂ ਇਹ ਮਤਲਬ ਕਿ ਕੁਐਸਚਨ ਨਹੀਂ ਚੱਕ ਸਕਦੇ ਕਿ ਵੀ ਇਹਦੇ ਵਿੱਚ ਪਰਮੇਸ਼ਰ ਕਿੱਦਾਂ ਮਿਲ ਸਕਦਾ, ਇਹ ਵੀ ਇਹ ਇੱਕ ਸਿੰਬੋਲਿਕ ਹੈ, ਇਹਦੇ ਵਿੱਚ ਤੱਥ ਨਹੀਂ ਹੈ, ਇਹ ਨਹੀਂ ਤੁਸੀਂ ਕਹਿ ਸਕਦੇ।
ਜੇ ਇੰਨਾ ਸੰਪੂਰਨ ਹੈ ਸਾਡਾ ਸਿਧਾਂਤ, ਫਿਰ ਸਿੱਖ ਜਿਹੜਾ ਹੈ ਉਹ ਡੇਰਿਆਂ ਤੇ ਕਿਉਂ ਜਾਣ ਲੱਗ ਗਿਆ?
ਜਿਹੜਾ ਸਿੱਖਾਂ ਦਾ ਡੇਰਿਆਂ ਤੇ ਜਾਣ ਦਾ ਕਾਰਨ ਬਣਿਆ ਨਾ, ਉਹਦੇ ਵਿੱਚ ਜਦੋਂ ਆਪਾਂ ਮੱਕੜ ਸਾਹਿਬ ਪਿਓਰਿਟੀ ਨੂੰ ਦੇਖਦੇ ਹਾਂ ਨਾ, ਉਹ ਇੱਕ ਬੜੀ ਮਤਲਬ ਕਿ ਸਾਡੇ ਵਿੱਚ, ਸਾਡੀ ਖੋਜ ਵਿੱਚ ਜਾਂ ਸਾਡੇ ਵਿੱਚ ਸੋਚਣ ਦੇ ਵਿੱਚ ਇਹ ਗੱਲ ਹੁਣ ਤੱਕ ਸਮਝ ਆਈ ਹੈ ਕਿ ਅਸੀਂ ਹਰ ਚੀਜ਼ ਨੂੰ ਸੁਖਾਲਾ ਲੈਣਾ ਚਾਹੁੰਦੇ ਹਾਂ, ਹਰ ਚੀਜ਼ ਨੂੰ ਬੜੀ ਸੌਖੀ ਪ੍ਰਾਪਤ ਕਰਨਾ ਚਾਹੁੰਦੇ ਹਾਂ। ਜਿਵੇਂ ਵੀ ਕਿਸੇ ਨੇ ਲਾਲਚ ਦੇ ਦਿੱਤਾ ਵੀ ਤੈਨੂੰ ਉਹਦੇ ਕੋਲ ਜਾ ਕੇ ਇਹ ਮਿਲ ਜੂਗਾ, ਉੱਥੇ ਤੈਨੂੰ ਪੁੱਤਰ ਮਿਲ ਜੂਗਾ, ਇਹੋ ਜਿਹਾ। ਇਹਦੇ ਉੱਤੇ ਬੜੀ ਇੱਕ ਅੱਛੀ ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ ਕਿ ਅਸੀਂ ਕਿਸੇ ਬਜ਼ੁਰਗ ਮਹਾਤਮਾ ਨਾਲ ਵਿਚਰ ਰਹੇ ਸੀ ਤੇ ਉਹਨਾਂ ਨੇ ਦੱਸਿਆ, ਕਹਿੰਦੇ ਵੀ ਮੈਂ ਇੱਕ ਥਾਂ ਦੇ ਉੱਤੇ ਕਿਸੇ ਪਰਿਵਾਰ ਦੇ ਘਰੇ ਜਾਂਦਾ ਆਉਂਦਾ ਹੁੰਦਾ ਸੀ ਤੇ ਉਹਨਾਂ ਦੇ ਘਰ ਦੇ ਵਿੱਚ ਬੱਚੇ ਪੈਦਾ, ਜਦੋਂ ਬੱਚੇ ਹੋਏ ਨਾ, ਤਾਂ ਕਹਿੰਦੇ ਮੈਂ ਬਹੁਤ ਲੰਮੇ ਸਮੇਂ ਬਾਅਦ ਉਹਨਾਂ ਦੇ ਘਰ ਦੇ ਵਿੱਚ ਗਿਆ। ਉਹ ਘਰ ਵਾਲੇ ਬੜੇ ਭਜਨੀਕ ਪੁਰਸ਼ ਸੀ, ਸਾਰੇ ਭਜਨ ਕਰਨ ਵਾਲੇ ਸੀ। ਤੇ ਕਹਿੰਦੇ ਜਦੋਂ ਮੈਂ ਉਹਨਾਂ ਦੇ ਘਰੇ ਗਿਆ, ਜਦੋਂ ਉਹਨਾਂ ਦੇ ਬੱਚੇ ਦੇ ਅੱਗੇ ਬੱਚੇ ਹੋਏ ਤਾਂ ਉਹ ਬੱਚੇ ਬਹੁਤ ਚੰਚਲ ਬਿਰਤੀ ਵਾਲੇ ਸੀ। ਕਹਿੰਦੇ ਅਸੀਂ ਬੈਠ ਕੇ ਸਤਸੰਗ ਕਰ ਰਹੇ ਸੀ, ਬੱਚੇ ਚੰਚਲ, ਬਹੁਤ ਜ਼ਿਆਦਾ ਚੰਚਲ ਸੀ। ਕਹਿੰਦੇ ਉਹ ਮਹਾਤਮਾ ਕਹਿੰਦੇ ਮੈਂ ਸੁਭਾਵਿਕ ਪੁੱਛਿਆ ਵੀ ਭਾਈ ਇਹ ਬੱਚੇ ਕਿਹਨਾਂ ਦੇ ਨੇ? ਉਹ ਪਰਿਵਾਰ ਕਹਿੰਦੇ ਬਾਬਾ ਜੀ ਸਾਡੇ ਪੋਤੇ ਨੇ। ਉਹ ਕਹਿੰਦੇ ਜੀ ਜੇ ਸਾਡੇ ਪੋਤੇ ਨੇ ਤੇ ਇਹ ਕਿੱਥੋਂ ਆਏ ਨੇ?
ਹੂੰ
ਸੁਭਾਵਿਕ ਹੁੰਦਾ ਨਾ ਵੀ ਕਿੱਥੇ ਅਰਦਾਸ। ਕਹਿੰਦੇ ਜੀ ਐਂ ਕਰਕੇ ਉੱਥੇ ਟਿੱਲੇ ਤੇ ਅਰਦਾਸ ਕੀਤੀ ਸੀ ਤੇ ਉਹਨਾਂ ਨੇ, ਉਹ ਕਹਿੰਦੇ ਜਿਹੜੇ ਟਿੱਲਿਆਂ ਤੋਂ ਆਣੇ ਨੇ ਤਾਂ ਉਹ ਉਹੋ ਜਿਹੀਆਂ ਬਿਰਤੀਆਂ ਵਾਲੇ ਹੀ ਮਤਲਬ ਕਿ ਤੁਹਾਡੇ ਘਰ ਦੇ ਵਿੱਚ ਖੈਰ ਪਏਗੀ। ਸੋ ਜਿਹੜੇ ਸਾਡੇ ਗੁਰ ਸਿਧਾਂਤਾਂ ਦੇ ਜਾਂ ਸ਼ਹੀਦਾਂ ਦੇ ਅਰਦਾਸਾਂ ਕਰਨ ਵਾਲੇ ਹੁੰਦੇ ਆ, ਉਹ ਸੱਚਮੁੱਚ ਉਹ ਰੂਹਾਂ ਹੁੰਦੀਆਂ ਜਿਹੜੀਆਂ ਭਜਨ ਵਾਲੀਆਂ ਹੁੰਦੀਆਂ।
ਹੂੰ ਹੂੰ ਜਿਵੇਂ ਇਹ ਕਿਹਾ ਜਾਂਦਾ ਵੀ ਇਹ ਗੁਲਾਮ ਫਲਾਨਾ ਜੀ ਨੇ, ਗੁਲਾਮ ਉਹ ਨੇ, ਜਾਂ ਇਹ ਕਈਆਂ ਨੂੰ ਤਾਂ ਬਾਪੂ ਤੇ ਪਿਓ ਵੀ ਕਿਹਾ ਜਾਂਦਾ ਹੈ, ਤਾਂ ਸਿੱਖ ਦਾ ਪਿਓ ਕੌਣ ਹੈ?
ਦੇਖੋ, ਸਾਡਾ ਤਾਂ ਸਪਸ਼ਟ ਹੀ ਹੈ, ਅਸੀਂ ਗੁਰੂ ਗੋਬਿੰਦ ਸਿੰਘ ਤੋਂ ਬਿਨਾਂ ਕਿਸੇ ਨੂੰ ਪਿਓ ਕਹਿ ਹੀ ਨਹੀਂ ਸਕਦੇ। ਜਦੋਂ ਸਾਨੂੰ ਪੰਜ ਪਿਆਰੇ ਅੰਮ੍ਰਿਤ ਛਕਾਉਂਦੇ ਆ, ਉਦੋਂ ਸਪਸ਼ਟ ਹੋ ਜਾਂਦਾ ਸਾਨੂੰ, ਸਾਡਾ ਜਿਹੜਾ ਸਿੱਖ ਹੈ, ਸਿੱਖ ਸਿਧਾਂਤ ਹੈ, ਉਹਦੇ ਵਿੱਚ ਦੋ ਗੁਰੂ ਨੇ। ਇੱਕ ਗੁਰੂ ਸਾਡੀ ਆਤਮਾ ਦਾ, ਦੂਸਰਾ ਗੁਰੂ ਸਾਡੇ ਸਰੀਰ ਦਾ। ਜਿਹੜਾ ਸਾਡੀ ਆਤਮਾ ਦਾ ਗੁਰੂ ਹੈ ਉਹ ਗੁਰੂ ਗ੍ਰੰਥ ਸਾਹਿਬ ਹੈ, ਠੀਕ ਹੈ ਨਾ। ਜਿਹੜਾ ਸਾਡੇ ਸਰੀਰ ਦਾ ਗੁਰੂ ਹੈ ਉਹ ਪੰਜ ਪਿਆਰੇ ਨੇ।
ਹੂੰ
ਪੰਜ ਪਿਆਰੇ ਜਦੋਂ ਮਹਾਰਾਜ ਨੇ ਕਿਹਾ ਨਾ ਵੀ ਪੰਜ ਪ੍ਰਵਾਨ ਪੰਜ ਪ੍ਰਧਾਨ ਪੰਚੇ ਪਾਵੈ ਦਰਗਹਿ ਮਾਨ, ਠੀਕ ਹੈ ਨਾ। ਪੰਜ ਸਿੰਘਣ ਤੇ ਅਰਦਾਸ ਕਰਾਵੋ, ਜੋ ਵਰ ਮੰਗੋ ਸੋ ਵਰ ਪਾਵੋ, ਠੀਕ ਹੈ ਨਾ। ਪੰਚਨ ਮੈਂ ਮੇਰੋ ਪ੍ਰਭ ਵਾਸਾ, ਸਾਡੇ ਰਹਿਤਨਾਮਿਆਂ ਦੇ ਵਿੱਚ ਵੀ ਜ਼ਿਕਰ ਆਉਂਦੇ ਆ। ਸੋ ਜਦੋਂ ਗੁਰੂ ਸਾਹਿਬ ਨੇ ਕਹਿ ਦਿੱਤਾ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ, ਸਾਫ਼ ਸਪਸ਼ਟਤਾ ਕਰ ਦਿੱਤਾ। ਜਦੋਂ ਪੰਜ ਪਿਆਰਿਆਂ ਦੇ ਵਿੱਚ, ਖਾਲਸੇ ਦੇ ਵਿੱਚ ਗੁਰੂ ਸਾਹਿਬ ਆਪਣੇ ਆਪ ਨੂੰ ਕਹਿ ਰਹੇ ਨੇ ਤਾਂ ਸਾਡੇ ਉਹ ਗੁਰੂ ਨੇ।
ਹੂੰ
ਤਾਂ ਉਹ ਪੰਜ ਪਿਆਰੇ ਸਾਨੂੰ ਜਦੋਂ ਅੰਮ੍ਰਿਤ ਦੀ ਦਾਤ ਦਿੰਦੇ ਆ, ਸਪਸ਼ਟ ਕਹਿੰਦੇ ਆ ਕਿ ਅੱਜ ਤੋਂ ਬਾਅਦ ਖਾਲਸਾ ਜੀ ਤੁਹਾਡੇ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ, ਮਾਤਾ ਮਾਤਾ ਸਾਹਿਬ ਦੇਵਾਂ ਜੀ, ਤੋਂ ਸਾਡੇ ਨਾਨਕੇ ਦਾਦਕੇ ਸਾਰਾ ਕੁਝ ਉਹ ਦੱਸਦੇ ਆ, ਲੰਮਾ ਮਤਲਬ ਇਤਿਹਾਸ ਹੈ।
ਹੂੰ
ਸੋ ਉਹ ਸਾਡੇ ਤੱਕ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਮਾਤਾ ਸਾਹਿਬ ਜੀ ਨੇ, ਮਾਤਾ ਸਾਹਿਬ ਦੇਵਾਂ ਜੀ ਨੇ, ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਸਾਡਾ ਜਿਹੜਾ ਜੀ ਕੋਈ ਹੋਰ ਬਾਪੂ ਹੋ ਸਕਦਾ? ਉਹ ਜਿਨ੍ਹਾਂ ਦਾ ਬਾਪੂ ਕੋਈ ਹੋਰ ਹੈ ਗੁਰੂ ਗੋਬਿੰਦ ਸਿੰਘ ਤੋਂ ਬਿਨਾਂ, ਤੇ ਇਹ ਗੱਲ ਕਲੀਅਰ ਹੈ ਕਿ ਉਹ ਗੁਰੂ ਗੋਬਿੰਦ ਸਿੰਘ ਦੇ ਜਾਂ ਉਹ ਸਿੱਖ ਗੁਰੂ ਗੋਬਿੰਦ ਸਿੰਘ ਦੇ ਸਿੰਘ ਨਹੀਂ ਹੋ ਸਕਦੇ।
ਹੂੰ
ਉਹਨਾਂ ਦਾ ਬਾਪੂ ਕੋਈ ਹੋਰ ਹੋ ਸਕਦਾ, ਉਹਨਾਂ ਦੇ ਬੱਚੇ ਹੋ ਸਕਦੇ ਆ, ਸਾਡੇ ਨਹੀਂ ਹੋ ਸਕਦੇ।
ਹੂੰ ਜਿਵੇਂ ਕਹਿੰਦੇ ਵੀ ਅਸੀਂ ਤਾਂ ਫੱਕਰਾਂ ਦੇ ਗੁਲਾਮ ਆ, ਵੀ ਸਿੱਖੀ ਦਾ ਕਨਸੈਪਟ ਕੀ ਹੈ? ਸਿੱਖੀ ਕਿਸੇ ਦੀ, ਸਿੱਖ ਕਿਸੇ ਦਾ ਗੁਲਾਮ ਹੈ?
ਦੇਖੋ, ਜਿਹੜਾ ਮੱਕੜ ਸਾਹਿਬ ਇਹ ਸਿਧਾਂਤ ਹੈ ਨਾ, ਇਹ ਹੁਣ ਬਹੁਤ ਜ਼ਿਆਦਾ ਪ੍ਰਫੁੱਲਤ ਹੋ ਰਿਹਾ ਹੈ। ਮੀਡੀਆ ਦੇ ਰਾਹੀਂ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜੇ ਸਾਡੇ ਵੱਡੇ ਵੱਡੇ ਬੁਲਾਰੇ ਨੇ ਜਿਨ੍ਹਾਂ ਨੂੰ ਨੌਜਵਾਨ ਬਹੁਤ ਫੋਲੋ ਕਰਦੇ ਆ, ਫੋਰ ਐਗਜ਼ਾਮਪਲ ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਗੁਰਦਾਸ ਮਾਨ ਜਾਂ ਹੋਰ ਜਿੰਨੇ ਵੀ ਸਾਡੇ ਅੱਜ ਦੇ ਸੱਭਿਆਚਾਰਕ ਬੁਲਾਰੇ ਨੇ, ਉਹਨਾਂ ਨੂੰ ਫੋਲੋ ਕਰਨ ਕਰਕੇ ਉਹ ਉਹਨਾਂ ਨੂੰ ਰਿਪਰੈਜ਼ੈਂਟ ਕਰੀ ਜਾਂਦੇ ਆ। ਤੋਂ ਰਿਪਰੈਜ਼ੈਂਟ ਕਰਨ ਕਰਕੇ ਸਾਰੇ ਕਹਿੰਦੇ ਆ ਕਿ ਸਾਡੇ ਬਾਪੂ ਨੇ ਜੀ, ਇਹ ਸਾਡਾ ਇੱਦਾਂ ਇੱਦਾਂ ਰਿਸ਼ਤੇ ਜੋੜੀ ਜਾਂਦੇ ਆ। ਪਰ ਮੈਂ ਇਹ ਸਮਝਦਾ ਕਿ ਜੇ ਉਹ ਰਿਪਰੈਜ਼ੈਂਟ ਨਾ ਕਰਦੇ ਤਾਂ ਉਹਨਾਂ ਦਾ ਵਜੂਦ ਕੀ ਹੋਣਾ ਸੀ, ਉਹਨਾਂ ਦੀ ਕੰਟਰੀਬਿਊਸ਼ਨ ਕੀ ਹੈ, ਇਹ ਵੀ ਤਾਂ ਦੇਖਣੀ ਚਾਹੀਦੀ ਹੈ ਨਾ।
ਹੂੰ
ਤੁਸੀਂ ਉਹਨਾਂ ਦਾ ਮੁੱਢ ਕਿੱਥੋਂ ਚੱਲਿਆ?
ਹੂੰ
ਜਦੋਂ ਤੁਸੀਂ ਮੁੱਢ ਨੂੰ ਹੀ ਨਹੀਂ, ਜਦੋਂ ਤੁਸੀਂ ਮੁੱਢ ਨੂੰ ਵੇਖਦੇ ਹੋ, ਫਿਰ ਤੁਸੀਂ ਕੰਪੈਰੀਜ਼ਨ ਤਾਂ ਕਰਕੇ ਦੇਖੋ ਕਿੱਡਾ ਵੱਡਾ ਮਤਲਬ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ, ਗੁਰੂ ਨਾਨਕ ਸਾਹਿਬ ਤੋਂ ਲੈ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਯੋਗਦਾਨ ਦੇਖੋ, 10 ਪਾਤਸ਼ਾਹੀਆਂ ਦਾ ਯੋਗਦਾਨ ਦੇਖੋ, ਫਿਰ ਕੁਰਬਾਨੀਆਂ ਦੇਖੋ।
ਹੂੰ
ਫਿਰ ਸਭ ਤੋਂ ਵੱਡੀ ਗੱਲ ਹੈ ਕਿ ਜਿੰਨੀਆਂ ਵੀ ਆਪਾਂ ਇਤਿਹਾਸ ਦੇ ਵਿੱਚ ਦੇਖਦੇ ਹਾਂ ਅਵਤਾਰ ਪੁਰਸ਼ ਆਏ ਹੈ, ਉਹ ਜਿੰਨੀਆਂ ਵੀ ਮਹਾਭਾਰਤ ਵੀ ਹੋਈ ਹੈ, ਰਮਾਇਣ ਵੀ, ਜਰ ਜੋਰੂ ਤੇ ਜ਼ਮੀਨ ਦੀ ਲੜਾਈ ਹੈ। ਪਰ ਸਾਡੇ ਕਨਸੈਪਟ ਦੇ ਵਿੱਚ ਤਾਂ ਇਹ ਹੈ ਹੀ ਨਹੀਂ। ਜਦੋਂ ਇਹ ਸਾਡੇ ਕਨਸੈਪਟ ਦੇ ਵਿੱਚ ਹੈ ਹੀ ਨਹੀਂ ਤੇ ਗੁਰੂ ਸਾਹਿਬ ਨੇ ਆਪਣੇ ਲਾਲਚ ਲਈ ਕੁਛ ਕੀਤਾ ਨਹੀਂ, ਤੇ ਫਿਰ ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਅਸੀਂ ਕਿਸੇ ਹੋਰ ਨੂੰ ਅਪਣਾਉਣਾ?
ਹੂੰ ਉਹ ਕਹਿੰਦੇ ਵੀ ਉਹ ਵੀ ਫੱਕਰ ਨੇ, ਫੱਕਰਾਂ ਦੇ ਦਰ ਤੋਂ ਜੋ ਮੰਗੋ ਮਿਲ ਜਾਂਦਾ, ਜੇ ਫੱਕਰਾਂ ਬਾਰੇ ਮਾੜਾ ਬੋਲੋਗੇ ਤਾਂ ਤੁਹਾਨੂੰ ਕੋਹੜ ਹੋ ਜਾਊਗਾ।
ਇਹ ਤਾਂ ਬਸ ਤੁਸੀਂ ਰਿਪਰੈਜ਼ੈਂਟ। ਦੇਖੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪੰਕਤੀ ਹੈ, ਜੇ ਘਰ ਹੁੰਦਾ ਮੰਗਣ ਜਾਈਏ ਫਿਰ ਉਲਾਮਾ ਮਿਲੇ। ਜੇ ਆਪਣੇ ਘਰ ਹੋਵੇ ਅਸੀਂ ਕਿਸੇ ਨੂੰ ਮੰਗਣ ਜਾਈਏ ਫਿਰ ਉਲਾਮੇ। ਅੱਜ ਇਹ ਕਨਸੈਪਟ ਇਸ ਦੇ ਉੱਤੇ ਕਿਉਂ ਚਰਚਾ ਹੋ ਰਹੀ ਹੈ? ਇਹ ਇੰਨਾ ਗੰਭੀਰ ਵਿਸ਼ਾ ਕਿਉਂ ਬਣ ਗਿਆ ਚਰਚਾ ਵਾਲਾ?
ਹੂੰ
ਕਿਉਂਕਿ ਅਸੀਂ ਆਪਣਾ ਘਰ ਛੱਡ ਕੇ ਜਾ ਰਹੇ ਹਾਂ, ਜਦਕਿ ਸਾਡਾ ਘਰ ਤਾਂ ਸੰਪੂਰਨ ਹੈ। ਦੂਸਰੇ ਘਰਾਂ ਦੇ ਵਿੱਚ ਦੱਸੋ ਮੈਨੂੰ ਕਿਸ ਪਰੰਪਰਾ ਦੇ ਵਿੱਚ ਜਾਂ ਕਿਸ ਧਰਮ ਦੇ ਵਿੱਚ ਜਾਂ ਕਿਸੇ ਵੀ ਫਕੀਰ ਦੀ, ਠੀਕ ਹੈ ਸਤਿਕਾਰਯੋਗ ਫਕੀਰਾਂ ਨੂੰ ਮਹਾਰਾਜ ਸਾਹਿਬ ਨੇ ਵੀ ਕਿਤੇ ਵੀ ਕਿਸੇ ਫਕੀਰ ਨੂੰ ਇਸ ਤਰ੍ਹਾਂ ਨਹੀਂ ਕਿਹਾ, ਪਰ ਸਿਧਾਂਤ ਦੇ ਰੂਪ ਦੇ ਵਿੱਚ ਅਸੀਂ ਕਿਸੇ ਦੇ ਨਾਲ ਸਾਂਝ ਵੀ ਨਹੀਂ ਕਰ ਸਕਦੇ, ਠੀਕ ਹੈ ਨਾ।
ਹੂੰ
ਸੋ ਜਿੱਥੇ ਵੀ ਕਿਸੇ ਫਕੀਰ ਦਾ ਤੁਸੀਂ ਦੱਸੋ ਵੀ ਕਿਸੇ ਫਕੀਰ ਨੇ ਗਰੀਬਾਂ ਲਈ ਕੁਰਬਾਨੀ ਦਿੱਤੀ ਹੋਵੇ, ਕਿਸੇ ਨੇ ਸੱਚ ਦੀ ਆਵਾਜ਼ ਉਠਾਈ ਹੋਵੇ, ਫਕੀਰਾਂ ਦਾ ਸਿਧਾਂਤ ਫਕੀਰੀ ਨਾਲ ਆ।
ਹੂੰ ਹੂੰ ਬਾਣੀ ਵੀ ਤਾਂ ਰਿਗਾਰਡ ਕਰਦੀ ਨਾ, ਫਰੀਦ ਸਾਹਿਬ ਦੀ ਬਾਣੀ ਦਰਜ ਹੈ, ਤੁਸੀਂ ਦੇਖੋ ਉਸ ਕੱਦ ਦੇ ਜੇ ਕੋਈ ਹੈਗੇ ਨੇ ਤਾਂ ਉਸ ਕੱਦ ਨੂੰ ਤਾਂ ਸਿੱਖ ਵੀ ਨਮਨ ਕਰਦਾ।
ਹਾਂ ਬਿਲਕੁਲ ਬਿਲਕੁਲ, ਦੇਖੋ ਬਿਲਕੁਲ, ਅਸੀਂ 15 ਭੱਟ ਨੇ 11, 15 ਭਗਤ ਨੇ 11 ਭੱਟ ਨੇ, 4 ਗੁਰਸਿੱਖਾਂ ਦੀ ਬਾਣੀ ਦਰਜ ਹੈ, ਗੁਰੂ ਸਾਹਿਬ ਦੇ ਬਰਾਬਰ ਦਰਜਾ ਦਿੱਤਾ ਹੋਇਆ। ਤੁਸੀਂ ਵੇਖੋ ਬੜੀ ਹੈਰਾਨੀ ਦੀ ਗੱਲ ਹੈ, ਅਸੀਂ ਉਹਨਾਂ ਨੂੰ ਇੰਨਾ ਉਹਨਾਂ ਦੀ ਸਿਧਾਂਤ ਨੂੰ ਪ੍ਰਵਾਨ ਕਰਦਿਆਂ ਹੋਇਆਂ ਗੁਰੂ ਸਾਹਿਬ ਦੇ ਬਰਾਬਰ ਹੀ ਉਹਨਾਂ ਨੂੰ ਮੰਨ ਲਿਆ।
ਹੂੰ
ਜਦੋਂ ਅਸੀਂ ਗੁਰੂ ਸਾਹਿਬ ਨੂੰ ਨਮਸਕਾਰ ਕਰਦੇ ਹਾਂ ਉਹਨਾਂ ਨੂੰ ਵੀ ਕਰਦੇ ਹਾਂ, ਪਰ ਇਹ ਤਾਂ ਨਹੀਂ ਹੈ ਵੀ ਉਹਨਾਂ ਨੂੰ ਛੱਡ ਕੇ ਹੁਣ ਅਸੀਂ ਉਹ 15 ਭਗਤਾਂ ਦੇ ਸਿਧਾਂਤ ਨੂੰ ਛੱਡ ਕੇ ਕਿਸੇ ਹੋਰ ਨਵੇਂ ਸਿਧਾਂਤ ਨੂੰ ਕਹੀਏ ਵੀ ਇਹ ਜੇ ਇਹੋ ਜਿਹੇ ਸਿਧਾਂਤ ਅਪਣਾਉਣੇ ਹੁੰਦੇ ਤਾਂ ਜਿਸ ਵੇਲੇ ਗੁਰੂ ਅਰਜਨ ਦੇਵ ਮਹਾਰਾਜ ਸੰਪਾਦਨਾ ਕਰਦੇ ਆ, ਭਗਤ ਪੀਲੂ ਜੀ ਵੀ ਆਏ ਸੀ, ਉਹਨਾਂ ਨੇ ਵੀ ਆਪਣਾ ਕਿਹਾ ਸੀ ਮੇਰੀ ਬਾਣੀ ਦਰਜ ਕਰੋ।
ਹੂੰ
ਮਹਾਰਾਜ ਨੇ ਕਿਹਾ ਤੇਰੀ ਬਾਣੀ ਦੇ ਵਿੱਚ ਸਾਨੂੰ ਸਪਸ਼ਟ ਰੂਪ ਤੇ ਭਗਤੀ ਭਾਵ ਨਹੀਂ ਪ੍ਰਗਟ ਹੁੰਦਾ।
ਅੱਛਾ।
ਜਿੱਥੇ ਭਗਤੀ ਭਾਵ ਪ੍ਰਗਟ ਨਹੀਂ ਹੁੰਦਾ ਉੱਥੇ ਮੱਕੜ ਸਾਹਿਬ ਸਾਡਾ ਸਿਧਾਂਤ ਨਹੀਂ ਰਲਦਾ। ਐਵੇਂ ਬਿਨਾਂ ਕਾਰਨ ਤੋਂ ਕਿਸੇ ਨੂੰ ਰਿਪਰੈਜ਼ੈਂਟ ਕਰਦੇ ਸਾਡੇ ਉੱਤੇ ਬਿਠਾ ਦੇਣਾ, ਮੈਂ ਸਮਝਦਾ ਕਿ ਇਹ ਸਾਡੀ ਮਾਨਸਿਕਤਾ ਦੇ ਉੱਤੇ ਮਤਲਬ ਇੱਕ ਤਰ੍ਹਾਂ ਦਾ ਪ੍ਰਭਾਵ ਪਾਇਆ ਜਾ ਰਿਹਾ। ਕੋਈ ਗੱਲ ਨਹੀਂ, ਇਹੋ ਜਿਹੇ ਪ੍ਰਭਾਵ ਪੈਂਦੇ ਰਹਿੰਦੇ ਆ, ਪਰ ਜਿਹੜੇ ਸ਼ੁੱਧ ਤੇ ਖਾਲਸ ਰੂਪ।
ਹੂੰ ਜਿਹੜਾ ਡਰਾਇਆ ਜਾਂਦਾ ਵੀ ਤੈਨੂੰ ਕੋਹੜ ਹੋ ਜਾਊਗਾ, ਤੈਨੂੰ ਬਿਮਾਰੀਆਂ ਲੱਗ ਜਾਣਗੀਆਂ, ਫੱਕਰ ਨਾਰਾਜ਼ ਹੋ ਗਏ ਤੂੰ ਤਬਾਹ ਹੋ ਜਾਏਗਾ, ਤੇਰਾ ਫਾਈਨੈਂਸ਼ੀਅਲ ਲਾਸ ਹੋ ਜਾਊਗਾ, ਤੂੰ ਬਰਬਾਦ ਹੋ ਜਾਏਗਾ, ਤੂੰ ਕੱਖਾਂ 'ਚ ਰੁੱਲ ਜਾਏਗਾ, ਤੂੰ ਦੇਖੀ ਤੇਰੇ ਨਾਲ ਹੁੰਦਾ ਕੀ।
<laughs>
ਸਿੱਖ ਆਈਡੀਓਲੋਜੀ ਦੇ ਸਾਹਮਣੇ ਇਹ ਸਾਰੀਆਂ ਗੱਲਾਂ ਕਿੱਥੇ ਖੜਦੀਆਂ?
ਦੇਖੋ ਤੁਸੀਂ, ਅਸੀਂ ਇਸ ਗੱਲ ਨੂੰ ਤਾਂ ਪ੍ਰਵਾਨ ਕਰੀਏ ਜੇ ਸਾਡੇ ਗੁਰੂ ਸਾਹਿਬ ਨੇ ਕੀਤਾ ਹੁੰਦਾ। ਗੁਰੂ ਸਾਹਿਬ ਨੇ ਤਾਂ ਕਿੱਡੀ ਵੱਡੀ, ਦੇਖੋ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪੜ੍ਹ ਕੇ ਦੇਖੋ, ਮਹਾਰਾਜ ਕਹਿੰਦੇ ਜਾਗਤ ਜੋਤ ਜਪੈ ਨਿਸਵਾਸਰ, ਏਕ ਬਿਨਾ ਮਨ ਨੈਕ ਨਾ ਆਮੈ, ਪੂਰਨ ਪ੍ਰੇਮ ਪ੍ਰਤੀਤ ਸਜੈ, ਬ੍ਰਤ ਗੋਰ ਮੜੀ ਮਟ ਭੂਲ ਨਾ ਮਾਨੈ। ਸਪਸ਼ਟ ਕਿਹਾ ਇੱਥੇ ਮਹਾਰਾਜ ਨੇ ਕਿਹਾ ਭੁੱਲ, ਨਾਲ ਇਹ ਵੀ ਕਿਹਾ ਭੂਲ ਨਾ ਮੰਨੈ।
ਨਾ ਮੰਨ, ਗੁਰੂ ਸਾਹਿਬ ਲਿਖਦੇ ਆ।
ਇਹ ਗੱਲ ਨੂੰ ਨਾ ਥੋੜਾ ਪੰਕਤੀਆਂ ਨੂੰ ਜਿੱਥੇ ਥੋੜਾ ਫੋਰਸਲੀ ਕਹਿਣਾ ਪੈਂਦਾ, ਉਹਦਾ ਕਾਰਨ ਇਹ ਹੈ ਕਿ ਉਹਨੂੰ ਸਮਝਣਾ, ਉਹਦੀ ਡੂੰਘਾਈ ਨੂੰ। ਬ੍ਰਤ ਗੋਰ ਮੜੀ ਮਟ ਭੂਲ ਨਾ ਮੰਨੈ, ਭੁੱਲ ਕੇ ਵੀ ਨਹੀਂ ਮੰਨਣਾ। ਜਦੋਂ ਸਾਨੂੰ ਕਹਿ ਦਿੱਤਾ ਭੁੱਲ ਕੇ ਨਹੀਂ ਮੰਨਣਾ, ਅਸੀਂ ਮੰਨ ਰਹੇ ਹਾਂ। ਦੇਖੋ ਕੈਸੀ ਮਾਨਸਿਕਤਾ। ਫਿਰ ਅਸੀਂ ਕਹਿ ਰਹੇ ਹਾਂ ਜੇ ਕੋਈ ਉਸ ਦੇ ਉੱਤੇ ਸਵਾਲ ਉਠਾਉਂਦਾ, ਜਿਵੇਂ ਮਹਾਰਾਜ ਨੇ ਕਹਿ ਦਿੱਤਾ, ਫਿਰ ਉਸ ਤੋਂ ਬਾਅਦ ਤੁਸੀਂ ਪੜ੍ਹ ਕੇ ਦੇਖੋ ਸਵਈਏ ਦੀ ਬਾਣੀ ਆਪਾਂ ਸਾਰੇ ਗੁਰਸਿੱਖ ਘਰਾਂ ਵਿੱਚ ਪੜ੍ਹਦੇ ਆ, ਜਦ ਪੰਜਾਂ ਬਾਣੀਆਂ ਦੇ ਵਿੱਚੋਂ ਤੀਸਰੀ ਬਾਣੀ ਹੈ, ਉਹਦੇ ਅਖੀਰਲੇ ਪਦ ਪੜ੍ਹ ਕੇ ਦੇਖੋ, ਕੋਊ ਬੁੱਤਾਨ ਕੋ ਪੂਜਤ ਹੈ ਪਸ, ਜਿਹੜੇ ਬੁੱਤਾਂ ਨੂੰ ਪੂਜਣ ਵਾਲੇ ਨੇ ਉਹ ਪਸ਼ੂ ਬਿਰਤੀ ਵਾਲੇ ਨੇ। ਕੋਊ ਬੁੱਤਾਨ ਕੋ ਪੂਜਤ ਹੈ ਪਸ, ਕੋਊ ਮਿਰਤਾਨ ਕੋ ਪੂਜਨ ਧਾਇਓ, ਪੂਰ ਕਿਰਿਆ ਉਰਜੋ ਸਭੀ ਜਗ ਸ੍ਰੀ ਭਗਵਾਨ ਕੋ। ਮਹਾਰਾਜ ਨੇ ਤਾਂ ਉਹਨਾਂ ਨੂੰ ਸਪਸ਼ਟ ਕਹਿ ਦਿੱਤਾ ਵੀ ਇਹ ਸਾਰੀ ਝੂਠੀ ਕਿਰਿਆ ਚੱਲ ਰਹੀ ਹੈ ਸੰਸਾਰ ਤੇ। ਝੂਠੀ ਕਿਰਿਆ ਨੂੰ ਜਿਹੜਾ ਬੰਦਾ ਡਿਫੈਂਡ ਕਰ ਰਿਹਾ ਜਾਂ ਉਹਨੂੰ ਲਿਆ ਰਿਹਾ ਹੈ, ਉਹਨੂੰ ਤੁਸੀਂ ਕਹਿ ਰਹੇ ਹੋ ਤੇਰੀ ਨੁਕਸਾਨ ਹੋ ਜਾਏਗਾ।
ਹੂੰ
ਤੁਸੀਂ ਇਹ ਦੱਸੋ ਵੀ ਜਿਹੜੇ ਬੰਦੇ ਤੁਸੀਂ ਡਰਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਤੁਸੀਂ ਆਪਣਾ ਕੱਦ ਜਾਂ ਆਪਣਾ ਦਾਇਰਾ ਗੁਰੂ ਗੋਬਿੰਦ ਸਿੰਘ ਦੇ ਉੱਪਰ ਸਮਝਦੇ ਹੋ? ਜਿਹੜਾ ਗੁਰਸਿੱਖ ਆ ਉਹ ਨਹੀਂ ਇਹਨਾਂ ਚੀਜ਼ਾਂ ਤੋਂ ਡਰਦਾ ਹੁੰਦਾ।
ਜਿਹੜੇ ਬਹੁਤ ਸਾਰੇ ਸਿੱਖ ਆਰਗਿਊ ਕਰਦੇ, ਉਹ ਕਹਿੰਦੇ ਤੁਹਾਨੂੰ ਕੀ ਪਤਾ ਜਦੋਂ ਤੋਂ ਅਸੀਂ ਬਾਪੂ ਜੀ ਆਪਦੇ ਜਿਹੜਾ ਨਵਾਂ ਬਾਪੂ ਕਹਿੰਦੇ ਉਹਨਾਂ ਦੇ ਜਾਣਾ ਸ਼ੁਰੂ ਕੀਤਾ, ਸਾਨੂੰ ਤਾਂ ਭਾਗ ਲੱਗ ਗਏ, ਸਾਡੇ ਤਾਂ ਕਾਰਾਂ ਖੜੀਆਂ, ਸਾਡੇ ਬਿਜ਼ਨਸ ਚੱਲ ਪਏ, ਸਾਡੇ ਤਾਂ ਔਲਾਦ ਨਹੀਂ ਸੀ, ਉਦੋਂ ਬਾਅਦ ਔਲਾਦ ਹੋ ਗਈ, ਅਸੀਂ ਰਾਈਜ਼ ਕਰ ਗਏ। ਕਹਿੰਦੇ ਤੁਹਾਨੂੰ ਕੀ ਪਤਾ ਇਹਨਾਂ ਗੱਲਾਂ ਦਾ।
ਦੇਖੋ ਮੱਕੜ ਸਾਹਿਬ, ਇਹ ਤਾਂ ਸਾਡਾ ਸੱਚਮੁੱਚ ਹੀ ਇੱਕ ਮਤਲਬ ਦੁਖਾਂਤ ਹੈ ਕਿ ਸਾਡੇ ਸਿੱਖ ਵੀ ਜਾਣ ਲੱਗ ਪਏ। ਇਹ ਸੱਚਮੁੱਚ ਦੁਖਾਂਤ ਹੈ। ਇਹਦੇ ਉੱਤੇ ਚੰਗੀ ਗੱਲ ਹੈ, ਇਹੋ ਜਿਹੀਆਂ ਚਰਚਾਵਾਂ ਹੋਣੀਆਂ ਚਾਹੀਦੀਆਂ ਨੇ। ਸਾਡੇ ਜਿਹੜੇ ਆਪਣੇ ਸਿਧਾਂਤ ਨੇ ਉਹ ਸਾਹਮਣੇ ਆਉਂਦੇ ਆ। ਇਹ ਕੈਸੀ ਮਾਨਸਿਕਤਾ, ਸਾਡੇ ਸਿੱਖ ਹੀ ਉਸ ਗੱਲ ਨੂੰ ਆ ਕੇ ਜਸਟੀਫਾਈ ਕਰ ਰਹੇ ਆ, ਨਹੀਂ ਜੀ ਸਾਨੂੰ ਇਹ ਕੁਝ ਮਿਲ ਗਿਆ, ਸਾਨੂੰ ਇਹ ਕੁਝ ਮਿਲ ਗਿਆ। ਜੇ ਇੰਨਾ ਕੁਝ ਮਿਲਣਾ ਹੁੰਦਾ ਤਾਂ ਗੁਰੂ ਸਾਹਿਬ ਸਾਨੂੰ ਕਹਿ ਦਿੰਦੇ, ਜਾਂ ਤਾਂ ਸਾਡੇ ਵਿਸ਼ਵਾਸ ਤੇ ਸ਼ੰਕਾ ਨਾ।
ਮਤਲਬ ਇਹਦਾ ਮਤਲਬ ਕਿ ਉਹਨਾਂ ਦੀ ਗੁਰੂ ਨਾਨਕ ਦੇ ਘਰ ਤੋਂ ਪੂਰੀ ਨਹੀਂ ਪਈ, ਫਿਰ ਉਹ ਕਿਤੇ ਹੋਰ ਜਾ ਰਹੇ ਆ।
ਹਾਂ ਬਸ ਬਸ, ਬਿਲਕੁਲ ਬਿਲਕੁਲ, ਉਹੀ ਗੱਲ ਮੈਂ ਕਹਿ ਰਿਹਾ ਨਾ ਵੀ ਗੁਰੂ ਸਾਹਿਬ ਸਾਡੇ ਲਈ ਇੰਨਾ ਭਲਾ ਕਰ ਸਕਦੇ ਆ ਵੀ ਆਪਣਾ ਪਰਿਵਾਰ ਨਿਛਾਵਰ ਕਰ ਸਕਦੇ। ਗੁਰੂ ਸਾਹਿਬ ਨੇ ਆਪਣੇ ਚਾਰ ਸਾਹਿਬਜ਼ਾਦੇ ਸਾਰਾ ਪਰਿਵਾਰ ਨਿਛਾਵਰ ਕਰ ਦਿੱਤਾ, ਫਿਰ ਵੀ ਕਿਹਾ ਵੀ ਇਹਨਾਂ ਦੇ ਵਿੱਚ ਮੈਂ ਆਪਣੇ ਖਾਲਸੇ ਦੇ ਵਿੱਚੋਂ ਆਪਣਾ ਪਰਿਵਾਰ ਦੇਖਦਾ, ਠੀਕ ਹੈ ਨਾ। ਜਦੋਂ ਗੁਰੂ ਸਾਹਿਬ ਇੰਨਾ ਕੁਝ ਪਰਿਵਾਰ ਵਾਰ ਕੇ ਸਾਨੂੰ ਇੱਕ ਸਿਧਾਂਤ ਦੇ ਸਕਦੇ ਆ, ਤੇ ਨਾਲ ਇਹ ਵੀ ਕਹਿ ਦਿੰਦੇ ਵੀ ਭਾਈ ਮੜੀਆਂ ਮਸਾਣਾਂ ਨੂੰ ਪੂਜ ਲੈਣ। ਤੇ ਇਹਦਾ ਮਤਲਬ ਅਸੀਂ ਗੁਰੂ ਸਾਹਿਬ ਦੇ ਸਿਧਾਂਤ ਨੂੰ ਨਹੀਂ ਮੰਨਦੇ, ਅਸੀਂ ਦੂਸਰੇ ਸਿਧਾਂਤ ਨੂੰ ਜ਼ਿਆਦਾ ਮੰਨਦੇ ਹਾਂ, ਜਦ ਕਿ ਸਾਡਾ ਦੁਖਾਂਤ ਹੈ।
ਹੂੰ
ਤੇ ਦੂਜੀ ਗੱਲ ਇਹ ਹੈ, ਜਿਹੜੀ ਚੀਜ਼ ਦੀ ਪ੍ਰਾਪਤੀ, ਗੱਲ ਪ੍ਰਾਪਤੀ ਦੀ ਨਹੀਂ ਹੈਗੀ, ਮਿਲਦਾ ਪਰਮੇਸ਼ਰ ਦੇ ਘਰ ਵੀ ਸਭ ਕੁਝ ਹੈ। ਤੁਸੀਂ ਪ੍ਰਾਪਤੀ ਵਾਲੇ ਪਾਸੇ ਨਾ ਜਾਓ, ਸੰਪੂਰਨਤਾ ਵਾਲੇ ਪਾਸੇ ਜਾਓ। ਤੁਹਾਡੇ ਬੱਚੇ ਘਰ ਵਿੱਚ ਹੋਣ, ਜ਼ਿਆਦਾਤਰ ਜਿਹੜੇ ਲੋਕ ਜਾਂਦੇ ਆ ਉਹ ਇਸੇ ਗੱਲ ਕਰਕੇ ਜਾਂਦੇ ਆ, ਸਾਡੇ ਘਰ ਵਿੱਚ ਬੱਚਾ ਨਹੀਂ ਪੈਦਾ ਹੁੰਦਾ, ਸਾਡਾ ਫਾਈਨੈਂਸ਼ੀਅਲੀ ਅਸੀਂ ਫਾਈਨੈਂਸ਼ੀਅਲੀ ਸਪੋਰਟਡ ਹੋਈਏ।
ਹੂੰ ਕਾਰੋਬਾਰ ਨਹੀਂ ਚੱਲ ਰਿਹਾ।
ਦੇਖੋ ਤੁਸੀਂ, ਇਹ ਵੀ ਹੈ ਨਹੀਂ ਵੀ ਇਹੋ ਜਿਹੇ ਕੇਸ ਨਾ ਹੋਣ ਜਿਨ੍ਹਾਂ ਦੇ ਬੱਚੇ ਵੈਲ ਸੈਟਲਡ ਨੇ ਤੇ ਮਾਂ ਪਿਓ ਅਨਾਥ ਆਸ਼ਰਮ 'ਚ ਭਰ ਰਹੇ ਆ, ਠੀਕ ਹੈ ਨਾ।
ਹੂੰ
ਇਹ ਵੀ ਹੈ ਨਹੀਂ ਕਿ ਜਿਨ੍ਹਾਂ ਦੇ ਕੋਲ ਫਾਈਨੈਂਸ਼ੀਅਲੀ ਪੂਰੀ ਸਪੋਰਟ ਹੈ ਕਿ ਉਹਨਾਂ ਦੇ ਬੱਚੇ ਚੰਗੇ ਹੋਣ। ਉਹਨਾਂ ਦੇ ਬੱਚੇ ਤੁਸੀਂ ਜਾ ਕੇ ਦੇਖੋ ਕਿੰਨੇ ਕਿੰਨੇ ਨਸ਼ੇ ਕਰਦੇ ਆ, ਕਿੰਨੇ ਡਰੱਗਸ ਦੇ ਨਸ਼ਿਆਂ ਦੇ ਵਿੱਚ ਪੈ ਗਏ।
ਕੋਈ ਡਰੱਗਸ 'ਚ ਪੈ ਗਿਆ, ਕੋਈ ਰੁਲ ਗਿਆ।
ਮਤਲਬ ਤੁਸੀਂ ਅੱਜ ਤੋਂ ਪਹਿਲਾਂ ਦੀ 50 ਸਾਲ 100 ਸਾਲ ਪਹਿਲਾਂ ਦੀ ਹਿਸਟਰੀ ਫੋਲ ਕੇ ਦੇਖੋ, ਕਿੰਨੇ ਕੁ ਸਾਡੇ ਸਿੱਖਾਂ ਦੇ ਬੱਚੇ ਇਹੋ ਜਿਹੇ ਸੀ, ਕਿੰਨੇ ਕੁ ਸਿੱਖਾਂ ਦੇ ਪਰਿਵਾਰਾਂ ਦੇ ਵਿੱਚ ਇਹੋ ਜਿਹੀ ਵਿਚਾਰਧਾਰਾ ਸੀ। ਉਹ ਜਿਉਂ-ਜਿਉਂ ਵਿਚਾਰਧਾਰਾ ਆਈ ਤਿਉਂ-ਤਿਉਂ ਉਹ ਇੱਕ ਇਫੈਕਟ ਸਾਡੇ ਵਿੱਚ ਆ ਗਿਆ।
ਹੂੰ
ਉਹ ਦੇਖੋ ਬੱਚੇ ਨਸ਼ੇ ਕਰਨ ਲੱਗ ਪਏ, ਤੁਸੀਂ ਫਾਈਨੈਂਸ਼ੀਅਲੀ ਸਪੋਰਟਡ ਹੋ ਗਏ। ਮੈਨੂੰ ਯਾਦ ਹੈ ਕਿ ਇੱਕ ਬੜਾ ਪੁਲਿਸ ਦਾ ਤਕੜਾ ਅਫਸਰ ਸੀ, ਮੈਂ ਨਾਮ ਨਹੀਂ ਲੈਣਾ ਚਾਹੁੰਦਾ ਉਹਨਾਂ ਨੂੰ, ਜੇ ਸੁਣ ਲੈਣ ਪਤਾ ਲੱਗ ਜਾਊਗਾ। ਉਹਨਾਂ ਦੇ ਘਰੇ ਇਕਲੌਤਾ ਪੁੱਤਰ ਸੀ ਤੇ ਉਹ ਇਕਲੌਤਾ ਪੁੱਤਰ ਉਹਨਾਂ ਦਾ ਸਮੈਕ ਦੇ ਨਸ਼ੇ ਵਿੱਚ ਮਰਿਆ। ਬਹੁਤ ਇਹ ਚਰਚਾ ਹੋਈ ਸੀ ਇਸ ਵਿਸ਼ੇ ਦੇ ਉੱਤੇ, ਤੇ ਉਹ ਬਾਅਦ ਦੇ ਵਿੱਚ ਉਹਨਾਂ ਨੇ ਉਹਨਾਂ ਨੂੰ ਉਸ ਅਫਸਰ ਨੂੰ ਹੀ ਡਿਊਟੀ ਦਿੱਤੀ ਸੀ ਵੀ ਜਿਹੜਾ ਨਸ਼ੇ ਵਾਲੇ ਵਿਸ਼ੇ ਦੇ ਉੱਤੇ ਤੁਸੀਂ ਵੱਡੇ ਤੋਂ ਵੱਡੇ ਜਿਹੜੇ ਰੈਕਟ ਨੇ ਉਹਨਾਂ ਨੂੰ ਉਹ ਕਰਨਾ, ਬੰਦ ਕਰਨਾ, ਡਿਸਟਰੋਏ ਕਰਨਾ।
ਹੂੰ
ਸੋ ਦੇਖੋ ਤੁਸੀਂ ਐਡੀ ਵੱਡੀ ਪੋਸਟ ਲੈ ਕੇ, DSP ਦੇ ਅਹੁਦਾ ਲੈ ਕੇ, ਚੰਗਾ ਅਹੁਦਾ ਲੈ ਕੇ, ਫਿਰ ਵੀ ਤੁਹਾਡੇ ਘਰ ਦੇ ਵਿੱਚ ਸੰਤਾਨ ਹੈ ਨਹੀਂ। ਜੇ ਹੈਗੀ ਸੀ ਤਾਂ ਉਹ ਨਸ਼ਿਆਂ ਤੇ ਮਰ ਗਈ। ਤਾਂ ਇਹਦਾ ਸਿਧਾਂਤ ਕਿਉਂ ਮਰੀ?
ਹੂੰ
ਸਵਾਲ ਇਹ ਨਹੀਂ ਹੈਗੀ ਕਿ ਕਿਉਂ ਮਰੀ, ਕਿਉਂਕਿ ਉਹਨਾਂ ਨੂੰ ਉਹ ਫੋਲੋ ਕਰਦੇ ਆ।
ਹੂੰ
ਕੋਈ ਸਿਗਰਟਾਂ ਪੀ ਰਿਹਾ, ਕੋਈ ਕਿਸ ਤਰ੍ਹਾਂ ਦਾ। ਦੇਖੋ ਇੱਕ ਤਰ੍ਹਾਂ ਦੀ ਸਾਨੂੰ ਤਾਂ ਮਹਾਰਾਜ ਨੇ ਸਪਸ਼ਟ ਹੀ ਕਿਹਾ ਵੀ ਅਸੀਂ ਇਸ ਤਰ੍ਹਾਂ ਦਾ ਕੋਈ ਵਰਤਣਾ ਹੀ ਨਹੀਂ, ਜਿਹਦੇ ਕਰਕੇ ਤੇ ਇਸ ਤਰ੍ਹਾਂ ਕਰਕੇ ਜੇ ਇਹੋ ਜਿਹੇ ਸਿਧਾਂਤ ਨੂੰ ਫੋਲੋ ਕਰਾਂਗੇ ਤਾਂ ਰਿਜ਼ਲਟ ਤਾਂ ਸਾਹਮਣੇ ਆ ਹੀ ਰਹੇ ਨਾ।
ਜਸਬੀਰ ਜੱਸੀ ਨਾਲ ਸਹਿਮਤ ਹੋ ਜੋ ਗੱਲਾਂ ਉਹਨਾਂ ਨੇ ਕੀਤੀਆਂ?
ਦੇਖੋ ਜਸਬੀਰ ਜੱਸੀ ਹੁਣਾਂ ਨਾਲ ਮੇਰੀ ਜਿਹੜੀ ਇਸ ਵਿਚਾਰਧਾਰਾ ਦੇ ਉੱਤੇ ਮੈਂ ਪੂਰਨ ਸਹਿਮਤ ਹਾਂ, ਕਿਉਂਕਿ ਉਹ ਜਿੱਥੇ ਆਪਣਾ ਕਿਰਦਾਰ ਨਿਭਾ ਰਹੇ ਆ, ਅੱਛਾ ਨਿਭਾ ਰਹੇ ਆ। ਮੈਂ ਸਮਝਦਾ ਕਿ ਉਹ ਉਹਨਾਂ ਨੂੰ ਸੁਣ ਕੇ ਕਈ ਬੱਚੇ ਅਵੇਅਰ ਹੋ ਰਹੇ ਆ, ਕੋਸ਼ਿਸ਼ ਕਰ ਰਹੇ ਆ।
ਹੂੰ
ਅਸੀਂ ਯੂਨੀਵਰਸਿਟੀ ਹੁਣ ਰਿਸਰਚ ਕਰਦੇ ਹਾਂ, ਵਿਚਰਦੇ ਹਾਂ ਕਈ ਲੋਕਾਂ ਦੇ ਨਾਲ, ਐਸੇ ਐਸੇ ਮਤਲਬ ਕਿ ਸਾਨੂੰ ਦੂਸਰੇ ਧਰਮਾਂ ਦੇ ਲੋਕ ਵੀ ਮਿਲਦੇ ਆ ਜਿਹੜੇ ਕਹਿੰਦੇ ਆ ਕਿ ਸਾਨੂੰ ਕਿਤੇ ਨਾ ਕਿਤੇ ਪਿਓਰਿਟੀ ਜਿਹੜੀ ਹੈ ਉਹ ਸਿੱਖ ਪੰਥ ਦੇ ਵਿੱਚ, ਸਿੱਖ ਧਰਮ ਦੇ ਵਿੱਚ ਮਿਲਦੀ ਹੈ।
ਹੂੰ
ਤੇ ਸਾਡੀਆਂ ਤਾਂ ਉਦਾਹਰਨਾਂ ਨੇ, ਸਾਨੂੰ ਤਾਂ ਕਿੰਨੇ ਕਿੰਨੇ ਉਹ ਖਾਲਸਾ ਏਡ ਹੋ ਗਿਆ ਜਾਂ ਹੋਰ ਕਿੰਨੀਆਂ ਉਦਾਹਰਨਾਂ ਸਾਡੀਆਂ ਨੇ ਜਿਹਦੇ ਵਿੱਚੋਂ ਮਹਿਸੂਸ ਹੁੰਦਾ ਕਿ ਯਾਰ ਇੱਕ ਪਿਓਰਿਟੀ ਦਾ ਸੰਦੇਸ਼ ਲੈ ਕੇ ਜਾ ਰਹੇ ਆ। ਸੋ ਇਸ ਕਰਕੇ ਜਿਹੜਾ ਸਿਧਾਂਤ ਜਸਬੀਰ ਜੱਸੀ ਉਹਨਾਂ ਨੇ ਲਿਆ ਠੀਕ ਹੈ, ਪਰ ਮੈਂ ਉਹਨਾਂ ਨੂੰ ਇਸ ਮੀਡੀਆ ਦੇ ਮਾਧਿਅਮ ਰਾਹੀਂ ਬੇਨਤੀ ਵੀ ਕਰੂੰਗਾ ਕਿ ਜਦੋਂ ਤੁਸੀਂ ਉਸ ਸਿਧਾਂਤ ਦੇ ਬਰਾਬਰ ਇੱਕ ਮਤਲਬ ਕਿ ਆਪਣੀ ਭਾਵਨਾ ਦੇ ਹਿਸਾਬ ਦੇ ਨਾਲ ਜੇ ਤੁਸੀਂ ਉਹ ਗੁਰੂ ਘਰਾਂ ਦੇ ਵਿੱਚ ਵੀ ਮਤਲਬ ਕਿ ਆਪਣਾ ਸ਼ਮੂਲੀਅਤ ਕਰੋ, ਸਮਾਗਮਾਂ ਦੇ ਵਿੱਚ ਜਾਓ, ਤਾਂ ਇਹਦੇ ਨਾਲ ਬਹੁਤ ਉਤਸ਼ਾਹ ਮਿਲੇਗਾ ਤੇ ਤਾਂ ਕਿ ਨੌਜਵਾਨ ਜਿਹੜੇ ਆ ਉਹ ਉਹਨਾਂ ਨੂੰ ਇਸ ਤਰ੍ਹਾਂ ਦਾ ਵੀ ਇੱਕ ਰਾਹ ਪਤਾ ਲੱਗੇ ਸਾਡੇ ਗੁਰੂ ਘਰਾਂ ਦੇ ਵਿੱਚ ਵੀ, ਸਾਡੇ ਗੁਰਮਤਿ ਸਮਾਗਮਾਂ ਦੇ ਵਿੱਚ ਵੀ, ਉਹਦੇ ਨਾਲ ਵੀ ਉਹਨਾਂ ਨੂੰ ਉਤਸ਼ਾਹ ਮਿਲੇਗਾ।
ਹੂੰ ਹੂੰ ਹੂੰ
ਸੋ ਇਹ ਮੈਂ ਉਹਨਾਂ ਦੇ ਨਾਲ ਪੂਰਨ ਸਹਿਮਤ ਹਾਂ ਜੀ, ਬਹੁਤ ਅੱਛੀ ਗੱਲ ਹੈ।
ਇਹ ਇਹਨਾਂ ਥਾਵਾਂ ਦੀ ਜਿਹੜੀ ਮਟੀਰੀਅਲਿਸਟਿਕ ਪੂਰਤੀ, ਤੁਸੀਂ ਕਹਿੰਦੇ ਹੋ ਕਿ ਕਈ ਚੰਗੇ ਵੀ ਹੋ ਸਕਦੇ ਆ, ਉਹ ਪਹੁੰਚੀਆਂ ਸ਼ਖਸੀਅਤਾਂ ਵੀ ਹੋ ਸਕਦੀਆਂ,
ਦੇਖੋ ਮੱਕੜ ਸਾਹਿਬ, ਗੱਲ ਇਹ ਹੈ,
ਜਾਂ ਸਿੱਖ ਦਾ ਇਸ ਗੱਲ ਨਾਲ ਕੋਈ ਲੈਣਾ ਦੇਣਾ ਨਹੀਂ ਹੋਣਾ ਚਾਹੀਦਾ,
ਜਦੋਂ ਆਪਾਂ ਨੂੰ ਆਪਣੇ ਘਰ ਦੇ ਵਿੱਚ ਸਭ ਕੁਝ ਸੰਪੂਰਨ ਮਿਲ ਗਿਆ, ਫਿਰ ਅਸੀਂ ਦੂਸਰੇ ਘਰ ਵਿੱਚ ਕਿਉਂ ਜਾਣਾ?
ਬਾਹਰ ਜਾਣ ਦੀ ਲੋੜ ਕੀ ਹੈ?
ਮੈਂ ਤਾਂ ਇਸ ਗੱਲ ਦੇ ਉੱਤੇ ਸਮਝਦਾ ਵੀ ਸਾਨੂੰ ਇੱਥੇ ਕੋਈ ਕਮੀ ਲੱਗੇ।
ਜਾਂ ਤਾਂ ਕੋਈ ਕਮੀ ਦਿਸਦੀ ਹੋਵੇ, ਕੋਈ ਊਣਤਾਈ ਹੋਵੇ, ਕੋਈ ਤੁਹਾਨੂੰ ਲੱਗਦਾ ਘੱਟ ਹੈ ਕੁਛ।
ਦੇਖੋ ਜੇ ਕੋਈ ਇਹੋ ਜਿਹੀ ਗੱਲ ਹੁੰਦੀ ਤਾਂ ਗੁਰੂ ਨਾਨਕ ਸਾਹਿਬ ਜੀ ਪੰਜ ਨਮਾਜ਼ਾਂ ਵਕਤ ਪੰਜ ਪੰਜਾ ਪੰਜੇ ਨਾਉ, ਪਹਿਲਾ ਸੱਚ ਹਲਾਲ ਦੋਏ, ਦੂਜਾ ਖੈਰ ਕਰਾਏ, ਤੀਜੀ ਨੀਅਤ ਰਾਸਮਾਨ ਪੰਜਵੀਂ।
ਹੂੰ
ਸੋ ਗੁਰੂ ਨਾਨਕ ਸਾਹਿਬ ਹੀ ਕਹਿ ਦਿੰਦੇ ਵੀ ਮੁਸਲਮਾਨ ਧਰਮ ਨਾ ਅਪਣਾਓ। ਮਹਾਰਾਜ ਤਾਂ ਕਹਿੰਦੇ ਜੇ ਤੂੰ ਹਿੰਦੂ ਹੈ ਤਾਂ ਹਿੰਦੂ ਅਸਲੀ ਸਰੂਪ ਧਾਰਨ ਕਰ, ਜੇ ਤੂੰ ਸਨਾਤਨੀ ਹੈ ਤਾਂ ਉਹਦੇ ਉਸ ਕਨਸੈਪਟ ਨੂੰ ਸਮਝ, ਜੇ ਤੂੰ ਮੁਸਲਮਾਨ ਹੈ ਤਾਂ ਤੇਰੇ ਅੰਦਰ ਜਿਹੜੀਆਂ ਪੰਜ ਨਮਾਜ਼ਾਂ ਨੇ ਉਹ ਇਸ ਕਨਸੈਪਟ ਦੇ ਨਾਲ ਹੋਣੀਆਂ ਚਾਹੀਦੀਆਂ ਨੇ।
ਹੂੰ
ਧਰਮ ਕੋਈ ਮਾੜਾ ਨਹੀਂ, ਤੇ ਧਰਮ ਨੂੰ ਜਿਹੜੇ ਅਪਣਾਉਣ ਵਾਲੇ ਆ, ਉਸ ਧਰਮ ਦੇ ਅਕੀਦੇ ਨੂੰ ਸਮਝਣ ਵਾਲੇ ਆ, ਉਹ ਵੀ ਪੂਰਨ ਹੁੰਦੇ ਆ।
ਹੂੰ
ਇਹ ਗੱਲ ਨਹੀਂ ਹੈਗੀ ਆ, ਉਹ ਵੀ ਪੂਰਨ ਹੁੰਦੇ ਆ, ਪਰ ਸਾਡਾ ਧਰਮ ਪਹਿਲਾਂ ਹੀ ਸੰਪੂਰਨ ਹੈ, ਅਸੀਂ ਉਹਨਾਂ ਨੂੰ ਪੂਰਨ ਮੰਨਾਂਗੇ। ਇਹ ਵੀ ਗੱਲ ਸਮਝਣ ਵਾਲੀ ਹੈ ਨਾ।
ਹੂੰ
ਅਸੀਂ ਕਿਸੇ ਨੂੰ ਇਹ ਨਹੀਂ ਕਹਿੰਦੇ ਵੀ ਨਹੀਂ ਜੀ ਉਹਨੂੰ ਉਹ ਗਲਤ ਨੇ, ਨਹੀਂ, ਉਹ ਆਪਣੇ ਘਰ ਵਿੱਚ ਉਹ ਠੀਕ ਨੇ।
ਸਾਡੇ ਲਈ ਕੋਈ ਨਹੀਂ। ਜੇ ਇੱਦਾਂ ਦੀ ਗੱਲ ਹੁੰਦੀ ਤੇ ਸਾਈਂ ਮੀਆਂ ਮੀਰ ਐਵੇਂ ਗੁਰੂ ਸਾਹਿਬ ਦੇ ਚਰਨਾਂ ਤੇ ਆ ਕੇ ਡਿੱਗਦੇ।
ਤੰਬਾਕੂ ਦਾ ਕੀ ਜ਼ਿਕਰ ਹੈ? ਕੀ ਸਪਸ਼ਟ ਤੌਰ ਤੇ ਕਿਤੇ ਇਹਦੇ ਬਾਰੇ ਗੱਲ ਕੀਤੀ ਹੋਈ ਹੈ ਬਾਣੀ 'ਚ?
ਦੇਖੋ, ਤੰਬਾਕੂ ਤਾਂ ਗੁਰੂ ਸਾਹਿਬ ਨੇ ਰਹਿਤਨਾਮਿਆਂ ਦੇ ਵਿੱਚ ਵੀ ਕਿਹਾ, ਇਤਿਹਾਸ ਦੇ ਵਿੱਚ ਵੀ ਸਾਖੀ ਹੈ। ਸਾਡੇ ਇਤਿਹਾਸ ਵਿੱਚ ਹੁਣ ਤੱਕ ਗੁਰੂ ਘਰਾਂ ਦੇ ਵਿੱਚ ਇਹ ਸਾਖੀ ਪ੍ਰਚਲਿਤ ਹੈ ਕਿ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਘੋੜਾ ਤੰਬਾਕੂ ਦੇ ਖੇਤ ਵਿੱਚ ਹੀ ਨਹੀਂ ਸੀ ਗਿਆ, ਮਹਾਰਾਜ ਦਾ ਮੁੜ ਗਿਆ ਸੀ। ਬਾਕੀ ਜਿਹੜਾ ਤੰਬਾਕੂ ਹੈ ਉਹਦੇ ਉੱਤੇ ਸਨਾਤਨ ਮਤ ਦੇ ਵਿੱਚ ਵੀ ਰੋਕ ਹੈ।
ਰੋਕ ਹੈ?
ਹਾਂਜੀ, ਬਿਲਕੁਲ। ਸਨਾਤਨ ਮਤ ਦੇ ਜਿਹੜੇ ਵੱਡੇ ਮੰਡਲੇਸ਼ਵਰ ਨੇ ਜਾਂ ਸ਼ੰਕਰਾਚਾਰੀਆ ਨੇ ਜਾਂ ਉਹਨਾਂ ਦੇ ਵੱਡੇ ਅਹੁਦੇਦਾਰ ਨੇ, ਉਸ ਤੰਬਾਕੂ ਦੇ ਉੱਤੇ ਰੋਕ ਹੈ। ਤੰਬਾਕੂ ਗ੍ਰਹਿਣ ਕਰਨ ਵਾਲਾ ਬੰਦੇ ਦੇ ਉੱਤੇ ਇੱਕ ਦੋਹਰਾ ਵੀ ਆਉਂਦਾ ਪੰਜਾਬੀ ਦੇ ਵਿੱਚ, ਉਸ ਸੰਸਕ੍ਰਿਤ ਦਾ ਹੀ ਉਤਾਰਾ ਕੀਤਾ ਹੋਇਆ, ਮਦਰਾ ਦਹੇ ਸਾਤ ਕੁਲ, ਭਾਂਗ ਦਹੇ ਤਨ ਏਕ, ਜਗਤ ਜੂਠ ਸ਼ਤ ਕੁਲ ਦਹੇ, ਨਿੰਦਕ ਦਹੇ ਅਨੇਕ। ਵੀ ਜਿਹੜੀ ਸ਼ਰਾਬ ਪੀਣੀ ਹੈ ਉਹਦਾ ਅਸਰ ਸਾਡੇ ਪਰਿਵਾਰ ਦੇ ਖੂਨ ਦੇ ਵਿੱਚ 7 ਕੁਲਾਂ ਤੱਕ ਰਹਿੰਦਾ, ਤੇ ਜਿਹੜੀ ਭੰਗ ਪੀਣੀ ਹੈ ਉਹਦਾ ਅਸਰ ਇੱਕ ਸਰੀਰ ਨੂੰ ਖਰਾਬ ਕਰਦਾ, ਉਹਦਾ ਸਾਡੇ ਅੱਗੇ ਨਹੀਂ ਜਾਂਦਾ। ਤੇ ਜਿਹੜੀ ਜਗਤ ਜੂਠ ਹੈ ਉਹ ਤਾਂ 100 ਕੁਲਾਂ ਤੱਕ ਸਾਡਾ ਨਾਸ਼ ਕਰਦੀ ਹੈ, 100 ਕੁਲਾਂ ਤੱਕ ਸਾਡੀ ਜਗਤ ਜੂਠ ਸ਼ਤ ਕੁਲ ਦਹੇ, ਨਿੰਦਕ ਦਹੇ ਅਨੇਕ। ਸੋ ਇਸ ਤਰ੍ਹਾਂ ਸਾਡੇ ਜਿਹੜੇ ਪੁਰਾਤਨ ਵਿਦਵਾਨਾਂ ਨੇ ਕੁਛ ਲਿਖਿਆ ਤਾਂ ਹੀ ਇਹ ਗੱਲ।
ਮੇਰੇ ਖਿਆਲ ਪੰਕਤੀ ਪਾਨ ਸੁਪਾਰੀ ਖਾਧੀਆਂ ਮੁਖ ਬੀੜੀਆਂ ਲਾਈਆਂ ਜੀ।
ਹਾਂ, ਉਹ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਉਂਦਾ ਹੀ ਹੈ ਨਾ। ਤੇ ਰਹਿਤਨਾਮਿਆਂ ਦੇ ਵਿੱਚ ਵੀ ਮਹਾਰਾਜ ਨੇ ਇਹਨੂੰ ਜਗਤ ਜੂਠ, ਸਾਨੂੰ ਤਾਂ ਮਤਲਬ ਕਿ ਸਿੱਖ ਸਿਧਾਂਤ ਦੇ ਵਿੱਚ, ਸਾਡੀਆਂ ਪਰੰਪਰਾਵਾਂ ਦੇ ਵਿੱਚ ਤਾਂ ਕਿਆ ਹੀ ਜਗਤ ਜੂਠ ਜਾਂਦਾ। ਤੇ ਜਿਹੜੇ ਮਤਲਬ ਕਿ ਹੋਰ ਨਿਹੰਗ ਸਿੰਘ ਜਥੇਬੰਦੀਆਂ ਨੇ, ਉਹ ਤਾਂ ਮਤਲਬ ਕਿ ਸਿਗਰਟ ਪੀਣ ਨੂੰ ਉਹ ਤਾਂ ਇੰਨਾ ਮਤਲਬ ਉਹ ਕਹਿੰਦੇ ਗਧੀ ਚੁੰਘਦਾ।
ਹੂੰ
ਹੁਣ ਤੁਸੀਂ ਹਿਸਾਬ ਲਾਓ ਵੀ ਸਿਗਰਟ ਪੀਣਾ ਤੇ ਗਧੀ ਚੁੰਘਣ ਦਾ, ਅੱਜ ਤੱਕ ਬੱਕਰੀਆਂ, ਮੱਝਾਂ, ਗਾਵਾਂ ਤਾਂ ਚੁੰਘਦੇ ਆ ਲੋਕ, ਪਰ ਗਧੀ ਚੁੰਘਣਾ ਕਿੰਨਾ ਨੀਵੇਂ ਦਰਜੇ ਦਾ ਮੰਨਿਆ ਜਾਂਦਾ।
ਹੂੰ
ਮਤਲਬ ਇਸ ਤਰ੍ਹਾਂ ਦੇ ਨਾਲ ਸਾਨੂੰ ਜੋੜ ਕੇ ਇੱਕ ਸਿੰਬੋਲਿਕ ਦੱਸਿਆ ਵੀ ਇਹ ਤਾਂ ਬਹੁਤ ਨੀਵੀਂ ਚੀਜ਼ ਹੈ, ਇਹਨੂੰ ਅਸੀਂ ਗ੍ਰਹਿਣ ਹੀ ਨਹੀਂ ਕਰ ਸਕਦੇ। ਸੋ ਬਾਕੀ ਤੰਬਾਕੂ ਗ੍ਰਹਿਣ ਕਰਨ ਵਾਲੇ ਬੰਦੇ ਦਾ ਧਰਮ ਨਸ਼ਟ ਹੋ ਜਾਂਦਾ, ਇਹ ਵੀ ਗੱਲ ਆ।
ਹੂੰ ਹੂੰ
ਤੰਬਾਕੂ ਗ੍ਰਹਿਣ ਕਰਨ ਵਾਲਾ ਮਨੁੱਖ ਜਿਹੜਾ ਉਹ ਧਰਮੀ ਨਹੀਂ ਹੋ ਸਕਦਾ। ਧਰਮ ਦੀ ਸਿਧਾਂਤ ਦੇ ਵਿੱਚ ਇਹ ਵੀ ਇੱਕ ਬੜੀ ਲੰਬੀ ਵਿਆਖਿਆ ਵੀ ਇਹ ਕਿੱਥੋਂ ਪੈਦਾ ਹੋਇਆ। ਸਾਡੇ ਗ੍ਰੰਥਕਾਰਾਂ ਨੇ ਤਾਂ ਇੱਥੋਂ ਤੱਕ ਦੱਸਿਆ ਕਿ ਗਊ ਦੇ ਲਹੂ ਤੋਂ ਪੈਦਾ ਹੋਇਆ।
ਹੂੰ
ਉਹ ਰਾਜਾ ਸਹੰਸਰ ਬਾਹੂ ਸੀ, ਉਹਦਾ ਸਾਂਢੂ ਰਾਜ ਜਿਹੜਾ ਸੀ ਜਮਦਗਨ ਰਿਸ਼ੀ ਸੀ, ਤੋ ਉਹਨੇ ਕਿਹਾ ਵੀ ਮੇਰੇ ਘਰੇ ਖਾਣੇ 'ਤੇ ਆਓ। ਜਦੋਂ ਫਕੀਰ ਨੇ ਆਪਣੇ ਘਰੇ ਖਾਣੇ 'ਤੇ ਬੁਲਾਇਆ ਤਾਂ ਉਹਨੇ ਆਪਣੇ ਸਵਰਗਾਂ ਦੇ ਵਿੱਚੋਂ ਗਾਂ ਮੰਗਵਾਈ ਹੋਈ ਸੀ ਪਰਮੇਸ਼ਰ ਦੇ ਘਰ ਵਿੱਚੋਂ ਸ਼ਕਤੀ ਦੇ ਨਾਲ। ਉਹਨੇ ਜਦੋਂ ਰਾਜੇ ਦਾ ਸਾਰੀ ਉਹਦੀ ਸੈਨਾ ਦਾ, ਸਾਰੀ ਫੌਜ ਦਾ ਬੜਾ ਦਾਨ ਪੁੰਨ ਕੀਤਾ, ਸੋਨੇ ਦੀਆਂ ਥਾਲੀਆਂ ਦੇ ਵਿੱਚ ਖਵਾਇਆ, ਵੱਡਾ ਦਾਨ ਦਿੱਤਾ, ਉਹ ਰਾਜੇ ਨੂੰ ਬੜਾ ਦੁੱਖ ਲੱਗਿਆ। ਉਹਨੇ ਕਿਹਾ ਵੀ ਇਹ ਕਿੱਥੋਂ ਆ ਗਏ, ਇਹਦੇ ਕੋਲ ਫਕੀਰ ਬੰਦਾ ਹੈ, ਇਹਦੇ ਕੋਲ ਕਿੱਥੋਂ ਆ ਗਿਆ ਇੰਨਾ ਪੈਸਾ? ਉਹਨੇ ਦੱਸਿਆ ਜੀ ਇਹ ਤਾਂ ਸਵਰਗਾਂ ਤੋਂ ਇਹਨੇ ਗਊ ਮੰਗਾਈ ਹੋਈ ਹੈ। ਤਾਂ ਜਦੋਂ ਉਹਨੇ ਕਿਹਾ ਵੀ ਗਊ ਮੰਗੋ, ਕਹਿੰਦਾ ਮੈਨੂੰ ਦੇ ਦਿਓ। ਕਹਿੰਦਾ ਵੀ ਨਹੀਂ, ਪਰਮੇਸ਼ਰ ਦੀ ਦਾਤ ਆ, ਉਹਨੇ ਮੈਨੂੰ ਮਤਲਬ ਕਿ ਆਪਣੀ ਇਮਾਨਤ ਦਿੱਤੀ ਆ ਵਾਪਸ। ਉਹ ਜਦੋਂ ਉਹਨੇ ਕਿਹਾ ਵੀ ਪਰਮੇਸ਼ਰ ਆਪਣੀ ਇਮਾਨਤ ਲੈ ਜਾ, ਉਹਦੇ ਕਹਿੰਦੇ ਤੀਰ ਮਾਰੇ ਉਸ ਰਾਜੇ ਜਮਦਗਨੀ ਨੇ। ਤਾਂ ਜਦੋਂ ਉਹਦੇ ਤੀਰ, ਸੰਸਰ ਬਾਹੂ ਨੇ ਜਦੋਂ ਉਹਦੇ ਤੀਰ ਵੱਜੇ, ਉਹਦੇ ਪੈਰਾਂ ਦੇ ਵਿੱਚ ਜਿਹੜੇ ਤੀਰ ਵੱਜਿਆ, ਉਹਦੇ ਵਿੱਚੋਂ ਜਿਹੜਾ ਖੂਨ ਦਾ ਤੁਪਕਾ ਡਿੱਗਿਆ, ਉਹ ਜਿਸ ਧਰਤੀ ਤੇ ਡਿੱਗਿਆ ਉੱਥੋਂ ਤੰਬਾਕੂ ਦਾ ਬੂਟਾ ਪੈਦਾ ਹੋਇਆ। ਇਹ ਇਤਿਹਾਸ ਦੇ ਵਿੱਚ ਸਾਖੀ ਹੈ ਸਾਡੇ, ਇਹਨੂੰ ਐ ਨਾ ਕਿਹਾ ਜਾਵੇ। ਇਹ ਭਾਵੇਂ ਇਹਨੂੰ ਇਤਿਹਾਸ ਦੇ ਵਿੱਚ ਇੱਕ ਤਰ੍ਹਾਂ ਦਾ ਇੱਕ ਸਾਖੀ ਰੂਪ ਬਣਾ ਕੇ ਦਿੱਤਾ ਗਿਆ, ਪਰ ਇਹਦਾ ਉਸ ਵੇਲੇ ਸਾਡੇ ਸਿੱਖਾਂ ਦੇ ਵਿੱਚ ਇਹ ਮੰਨਣ ਸੀ ਵੀ ਇਹ ਗਊ ਦੇ ਲਹੂ ਤੋਂ ਪੈਦਾ ਹੋਈ ਹੈ, ਤੇ ਨਾ ਹਿੰਦੂ ਗਊ ਦਾ ਲਹੂ ਉਹਨੂੰ ਪ੍ਰਵਾਨ ਹੈ ਤੇ ਨਾ ਸਿੱਖ ਨੂੰ ਪ੍ਰਵਾਨ ਹੈ।
ਹੂੰ
ਠੀਕ ਹੈ ਨਾ? ਤੇ ਉਹ ਆਪਾਂ ਪੜ੍ਹਦੇ ਆ ਨਾ, ਜੇ ਮੁਸਲਮਾਨ ਸੂਰ ਖਾਵੇ ਉਹਦਾ ਧਰਮ ਨਸ਼ਟ ਹੈ, ਤੇ ਜੇ ਠੀਕ ਹੈ ਨਾ, ਜੇ ਹਿੰਦੂ ਗਊ ਖਾਂਦਾ ਉਹਦਾ ਧਰਮ ਨਸ਼ਟ ਹੈ।
ਹੂੰ
ਸੋ ਇਸ ਗੱਲ ਕਰਕੇ ਸਾਨੂੰ ਤਾਂ ਇੱਦਾਂ ਵੱਡਾ ਸਿਧਾਂਤ ਦਿੱਤਾ ਹੋਇਆ ਵੀ ਤੰਬਾਕੂ ਖਾਣਾ ਤਾਂ ਧਰਮ ਨਸ਼ਟ ਕਰਨ ਵਾਲੀ ਗੱਲ ਹੈ। ਇਸ ਕਰਕੇ ਤੰਬਾਕੂ ਦਾ ਜਿਹੜਾ ਸਿਧਾਂਤ ਆ ਉਹ ਤਾਂ ਸਾਡੇ ਵਿੱਚ ਬਿਲਕੁਲ ਵੀ ਨਹੀਂ ਹੈ ਨਾ।
ਬਹੁਤ ਧੰਨਵਾਦ ਗਿਆਨੀ ਜੀ, ਤੁਸੀਂ ਸਮਾਂ ਦਿੱਤਾ, ਇਸ ਵਿਸ਼ੇ ਦੇ ਉੱਤੇ ਗੱਲਬਾਤ ਕੀਤੀ।
ਧੰਨਵਾਦ, ਬਹੁਤ ਧੰਨਵਾਦ, ਬਹੁਤ ਧੰਨਵਾਦ,
ਉਮੀਦ ਕਰਦੇ ਹਾਂ ਹੋਰ ਮਸਲਿਆਂ ਦੇ ਉੱਤੇ ਅਸੀਂ ਤੁਹਾਡੇ ਨਾਲ ਗੱਲਬਾਤ ਕਰਦੇ ਰਵਾਂਗੇ।
ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।